ਪੈਂਹਠ ਦੀਆਂ ਵੀ ਦੇ ਜਾਂ ਕਿਸੇ ਨੂੰ, ਜੋ ਸੋਤੋਂ ਸਾਰੀ ਮੰਡੀ ਤੋਂ ਡੰਨ ਲੱਗਾ ਉਹ ਲਾ ਦਿਓ।
ਤਰੇਹਠ ਤਰੇਹਠ
ਪੈਂਹਠ ਦੀਆਂ ਨੀ ਦਿੰਦਾ, ਇਕਾਹਠ ਦੀਆਂ ਦੇ ਦੇਗਾ ਕਿਸੇ ਨੂੰ।
ਬਾਬਾ ਜੇ ਦੋ ਚਾਰ ਹਜ਼ਾਰ ਦੀ ਖਾਤਰ ਵੀ ਵੇਚ ਜਾਂ, ਤੈਨੂੰ ਮੈਂ ਪਹਿਲਾਂ ਕਹੀ ਜਾਂਦਾ, ਜੇ ਵੇਚਦਾ ਜੋ ਮਰਜ਼ੀ ਕਰੀ ਮੇਰੇ ਨਾਲ, ਜੇ ਵੇਚ ਨਾ ਇਕੱਠੀਆਂ ਵੇਚਾਂ ਨਾ ਐਵੇਂ, ਮੈਨੂੰ ਤਾਂ ਪੈਸੇ ਵੱਧ ਚਾਹੀਦੇ ਆ, ਭਾਵੇਂ ਪੂਸ ਵਾਲਾ ਪਾਸਾ ਲੈ ਲਓ ਬੱਕਰੀ ਦਾ।
ਹੁਣ ਤੂੰ ਨਵਾਂ ਨਵੇਂ ਨੋਟ ਦਵਾ।
ਕਰੀਆਂ ਕਿਸੇ ਨੂੰ ਪੈਂਹਠ ਦੀਆਂ ਵੀ ਦੇਤਾ, ਤੁਹਾਡੀ ਜੁੱਤੀ 'ਚ ਪਾਣੀ ਭਰੂੰਗਾ।
ਹਾਂ
ਆ ਬੱਕਰੀ ਲੱਖ ਰੁਪਏ ਨੂੰ ਨਹੀਂ ਮਿਲਦੀ ਤਾਜੀ ਸੂਣ ਤੇ ਆਈ।
ਠੀਕ ਹੈ ਜੀ।
ਇਹ ਬੱਕਰੀਆਂ ਘਰੇ ਵੀਰੇ ਜੇ ਬਣਾਉਣੀਆਂ ਤਾਂ ਭਲਿਆਟੀਆਂ ਲੈ ਕੇ ਬਣ। ਬੱਬੂ ਓਏ ਬੱਬੂ, ਸਾਰਾ ਕੁਝ ਛੱਡ ਕੇ ਦੱਸ ਜੋੜੀ ਦਾ ਕਿੰਨਾ ਲੈਣਾ?
ਇੱਕ ਹੀ ਗੱਲ ਕਰ ਆ, ਦੇ ਦੇ ਬਾਬੇ ਨੂੰ ਬੱਕਰੀਆਂ।
ਤੁਸੀਂ ਕਹਿਣਾ ਬਾਬਾ
ਜੋੜੀ ਦਾ ਦੱਸ ਦੇ ਯਾਰ, ਭਜਾ ਨਾ
ਓਏ ਸਿੱਧੇ ਵੇਚਣੀਆਂ ਨਹੀਂ, ਕਰੀ ਰੱਖਣੀਆਂ ਯਾਰ, ਉਹ ਵੀ ਚੱਲ
ਉਹਦਾ ਬਾਬਾ ਦੇਖ, ਆਪਾਂ ਤਾਂ ਵੇਚੀ ਰੱਖੀ ਦਾ, ਆਪਾਂ ਦੇ ਦਿੱਤੀਆਂ। ਕਿਉਂ ਵੀ ਇੱਕ ਤਾਂ ਬੰਦਾ ਐ ਹੁੰਦਾ।
ਸੁਣ ਤਾਂ ਲੈ ਤੂੰ ਮੈਨੂੰ ਜੋੜਿਆ ਦੱਸ ਵੀ ਇੰਨੇ ਲੈਣੇ ਆ।
ਯਾਰ, ਥੋੜਾ ਜਿਹਾ ਤਾਂ ਮਾਨ ਹੋਇਆ ਇਹਦਾ ਬੰਦੇ ਦਾ।
ਥੱਲੇ ਐ ਟਿਕਾ ਕੇ ਬੋਲੀ, ਇਹ ਨਾ ਵੀ ਹੈ
ਅੱਸੀ ਹਜ਼ਾਰ ਦੀਆਂ ਬੱਕਰੀਆਂ ਲੈ ਜਾ, ਅੱਸੀ ਹਜ਼ਾਰ ਦੀਆਂ ਬੱਕਰੀਆਂ ਲੈ,
ਪੰਜ ਚਾਰ ਹਜ਼ਾਰ ਰੁਪਏ ਦੀ ਕੋਈ ਗੱਲ ਨਹੀਂ।
ਅੱਸੀ ਦਾ ਕਹੀ ਜਾਨਾ ਤੂੰ।
ਅੱਸੀ ਤੇ ਪੰਜ ਦੀਆਂ ਕਹਿ ਤੈਨੂੰ, ਅੱਸੀ ਹਜ਼ਾਰ ਦੀਆਂ ਕਹਿ ਦਾਂ ਬਾਬਾ।
ਜਿੱਥੇ ਦੀਆਂ ਬੱਕਰੀਆਂ ਵਿਕਣੀਆਂ ਉੱਥੇ ਹੀ ਵਿਕਣੀਆਂ ਨੇ।
ਬਾਬਾ ਜੋੜੇ ਤੇ ਜੋ ਜੋੜੇ ਤੇ ਅਹ, ਇਕੱਠੇ ਹੀ ਲਾ ਸੜੀਆਂ ਬੱਕਰੀਆਂ ਵਾ, ਇੱਕ ਹੀ ਗੱਲ ਕਹਦੇ ਬਸ ਮੈਂ ਯਾਰ ਦੋ, ਚੱਲ ਦੋ
ਵਿਕਣੀਆਂ ਤਾਂ ਉੱਥੇ ਹੀ ਆ, ਚਾਰੇ ਲੈ ਲਓ। ਮੈਂ ਤਾਂ ਕਹਿੰਦਾ ਕੋਈ ਉਲਝਣ ਚ ਪਵੇ ਹੀ ਨਾ ਸਕਾਂ ਦੀ।
ਆਹ ਲੈ ਫੜ ਜੋੜੀ ਦਾ, ਬਸ ਚੱਕ।
ਕਿੰਨੇ ਦੇ?
ਪੰਜਾਹ ਹਜ਼ਾਰ ਰੁਪਇਆ।
ਜੇ ਫੜਾ ਤੇ ਤੈਨੂੰ ਜਿੰਨੇ ਫੜਾ ਤੇ
ਨਾ ਨਾ
ਉਹ ਚੱਲ ਬੱਬੂ ਰੱਖ ਲਾ, ਖੁਸ਼ ਹੋ ਕੇ ਦੇ ਦਾ ਕੁਛ ਦੇ ਦਿਆ ਕਰ, ਐਡਾ ਤਕੜਾ ਬੰਦਾ ਤੂੰ।
ਜੋੜੀ ਦਾ ਸੌਦਾ ਕਰਨ ਤੋਂ ਪਹਿਲਾਂ ਰੁਪਈਏ ਦੇਣਾ ਤੈਨੂੰ।
ਯਾਰ ਕੋਈ ਗੱਲ ਹੀ ਨਹੀਂ ਬਾਬਾ, ਪੈਸੇ ਨਹੀਂ ਤਾਂ ਆਪਾਂ ਨੂੰ
ਬੋਲ ਬੋਲ,
ਬਾਹਲੀ ਦੂਰ ਆ ਬਾਬਾ ਕੰਮ।
ਨਹੀਂ ਦੂਰ ਹੈਗਾ
ਫਿਰ ਤੂੰ ਚਾਰ ਹੀ ਲੈ ਲੈ, ਤੂੰ ਗੱਲ ਸੁਣ ਲੈ,
ਨਾ ਕਾਹਨੂੰ
ਨਾ। ਹੁਣ ਲੈ ਤਾਂ ਗਿਆ ਤਿੰਨ ਚਾਰ ਪਹਿਲਾਂ ਥੋਤੋਂ
ਆ ਵੀ ਲੈ ਲੈ ਚਾਰ ਹੀ, ਫਿਰ ਕਿਹੜਾ ਇੱਥੇ ਕੰਮ ਛੱਡਣਾ ਆਪਾਂ ਇਹ
ਕੀ ਕਹਤਾ?
ਪੰਜਾਹ ਹਜ਼ਾਰ ਰੁਪਇਆ ਛੱਡ ਗਈਆਂ ਬੱਕਰੀਆਂ
ਇਹ ਨਾ
ਦਿੰਨਾ।
ਛੜੀਆਂ ਬੱਕਰੀਆਂ ਦੋਨੇ
ਆਏ ਨਾ ਮਾਰ, ਆਏ ਨਾ ਮਾਰ।
ਹੈਂ।
ਦੋਨੇ ਛੜੀਆਂ ਨੇ।
ਕੋਈ ਨਹੀਂ, ਸੜੀਆਂ ਤਾਂ ਬਾਬਾ ਹੈਗੀਆਂ।
ਆ ਦੇਖ ਤੂੰ ਵਿਚਾਰੇ ਬੱਬੂ ਨੂੰ ਮਾਰੋ ਨਾ ਮੈਂ ਤਾਂ।
ਨਹੀਂ, ਮ- ਮ- ਸਹੀ ਗੱਲ ਆ।
ਹੈਂ, ਇੱਕ ਤਾਂ ਆਹ ਬੱਕਰੀ ਹੋਈ।
ਉਹ ਮੈਂ ਤਾਂ ਤੰਗ ਉਧਾਰ ਵੇਚ ਦੇਣਾ ਮਗਰ ਹੁਣ ਦੇ ਲੈ ਬਾਬਾ, ਐ ਕੱਲੀ ਦਾ ਪੰਜਾਹ ਮੰਗਣਾ, ਮੈਂ ਨਹੀਂ ਅੱਸੀ ਨੱਬੇ ਮੰਗਣਾ ਸੀਗਾ, ਉਹ ਵੀ ਫੜ ਕੇ ਲੈ ਜਾਣੀ ਛੇੜਿਆਂ ਨੇ।
ਇੱਕ ਆ ਤੇਰੇ ਮਗਰ ਉਹਲੇ ਖੜੀ ਆ। ਯਾਰ ਧਾਰ ਤੂੰ ਤੂੰ ਇਉਂ ਕਰ, ਨਹੀਂ ਨਹੀਂ ਹੁਣ ਤੂੰ ਮੈਨੂੰ ਵੀ ਧਾਰ ਦੇ ਦੇ
ਲੈ ਲੈ ਬਾਬਾ, ਤੂੰ ਮੁੱਲ ਨਹੀਂ ਲਾਉਂਦਾ ਉਧਾਰ ਵਾਲਾ ਨਾ, ਉਧਾਰ ਤਾਂ ਮੈਂ ਪਰਦਾ ਕਰ ਲੈ ਸਾਡੇ ਨਾਲ,
ਨਹੀਂ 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 ਰਹਿਣ ਦੇ।
ਬਾਬਾ ਧਾਰ ਲੈ ਤੂੰ,
ਤੂੰ ਮੁੱਲ ਨਹੀਂ ਲਾਉਂਦਾ ਉਧਾਰ ਵਾਲੇ ਗੱਲ ਕਰ।
ਯਾਰ, ਨੀਂਦ ਆਉਣੋਂ ਹਟ ਜਾਂਦੀ ਹੈ ਧਾਰ ਲੈ ਕੇ। ਮੈਨੂੰ ਤਾਂ ਉਹੀ ਨਹੀਂ ਭੈਣ ਦੋ ਵਜੇ ਤੱਕ ਨੀਂਦ ਆਉਂਦੀ ਹੈਗੀ।
ਇਹ ਇੱਥੇ ਤਾਂ ਫਿਰ ਫੁੱਲ ਆਉਂਦੀ ਆ, ਪਤਾ ਨਹੀਂ
ਤੂੰ ਧਾਰ ਲੈ।
ਕਿਉਂ ਬਰੋਜ,
ਕਿਹਦੋਂ ਲੈ ਆਈਏ ਕਿਹਨੂੰ ਦੇ ਆਈਏ। ਇੱਥੇ ਨਹੀਂ ਟੈਨਸ਼ਨ ਲਈ ਬਾਬਾ, ਵੇਚ ਵੀ ਦੇਈ ਦੇਗਾ
ਸਾਨੂੰ ਕੋਈ ਟੈਨਸ਼ਨ ਨਹੀਂ, ਲੈ ਵੀ ਲਈਦੀਆਂ, ਵੇਚ ਵੀ ਲਈਦੀਆਂ।
ਤੁਹਾਡੀ ਮਿੱਟੀ ਚੱਲਦੀ ਆ ਭਾਈ, ਮਿੱਟੀ ਖਾ ਕੇ ਤੁਹਾਨੂੰ ਦੁੱਧ ਦਿੰਦੀਆਂ, ਰਾਦੀਆਂ ਦਾਣਾ ਖਾ ਕੇ ਵੀ ਨਹੀਂ ਸਾਲੀਆਂ ਦਿੰਦੀਆਂ। ਬੋਲ ਬੋਲ
ਉਧਾਰ ਨਹੀਂ ਬਾਬਾ, ਦੂਰ ਵਾਲੀ ਆ।
ਯਾਰ। ਆਏ ਹੁਣ ਪੱਕਾ ਮੁੱਲ ਲਵਾ ਲਿਆ। ਮੈਂ ਚਾਲੀ ਤੋਂ ਸ਼ੁਰੂ ਹੋਣਾ ਸੀ, ਇਹਨੇ ਆਪੇ ਪੰਜਾਹ ਦੀਆਂ ਦੇਣੀਆਂ ਸੀ।
ਚੱਲ ਬਾਬਾ ਫੜਾ ਦੇ ਬੱਬੂ ਯਾਰ, ਤੂੰ ਵੀ
ਵਾਹ,
ਕੋਈ ਨਹੀਂ ਆਇਆ ਤਾਂ ਇਹ ਬਾਬਾ
ਯਾਦ ਕਰੀ ਜਾਂਦਾ ਮੈਂ ਕੋਈ ਨਾ ਕਈ ਵਾਰ।
ਮੈਂ ਤੈਨੂੰ ਪਹਿਲਾਂ ਕਿਹਾ ਵੀ ਪੱਕਾ ਲਾਉਣ ਦਾ ਕੋਈ ਫਾਇਦਾ ਨਹੀਂ, ਕੋਈ ਖੜਦਾ ਨਹੀਂ ਪੱਕੇ ਤੇ
ਇੱਕ ਘਰ ਤਾਂ ਓਏ ਇੱਕ ਘਰ ਤਾਂ ਛੱਡ ਹੀ ਦਿੰਦੀ ਹੁੰਦੀ ਆ ਉਹ।
ਡੈਣ।
ਡੈਣ ਉਹ ਤਾਂ ਕੋਈ ਨਹੀਂ ਕਹਿ ਦਿੰਦੇ ਸੀ, ਕਹਿ ਦਿੰਦੇ ਆ
ਡੈਨ ਹੀ ਨਾ ਕਹਿ
ਚੱਲ ਬੱਬੂ ਫੜ ਰੱਖ ਲੈ, ਜੇਬ ਚ ਪਾ ਲੈ।
ਦੂਰ ਆ ਬਾਬਾ ਬਾਲੀ। ਜੇ ਮੈਂ ਦੋ ਚਾਰ ਹਜ਼ਾਰ ਦੀ ਖਾਤਰ ਤਾਂ ਮੈਂ ਕਹਿੰਦਾ ਵੀ ਨਹੀਂ ਸੀਗਾ, ਜੇ ਕੋਈ ਦੋ ਚਾਰ ਹਜ਼ਾਰ ਦੀ ਗੱਲ ਹੁੰਦੀ
ਨਹੀਂ ਦੂਰ ਹੈਗੇ, ਬਸ ਬਸ ਜੇਬ ਚ ਪਾ ਲਾ ਤੂੰ ਹੁਣ,
ਬੱਬੂ, ਹੋਰ ਬੱਕਰੀਆਂ ਹੀ ਨਹੀਂ ਲਿਆਏਗਾ ਨਾ ਤੂੰ? ਤੂੰ ਤਾਂ ਲੈ ਆਉਣੀ ਆ ਇਹ, ਇਹਨੂੰ ਤਾਂ ਮਿਲਦੀਆਂ ਬਾਈ।
ਨਾ ਲੈ ਤਾਂ ਲੈਣੀਆਂ, ਜੇ ਵਿਕਣਗੀਆਂ ਫੇਰ ਲਵਾਂਗੇ, ਜੇ ਚਾਰੇ ਲੈਣ ਵਿਕਣਗੀਆਂ ਨਹੀਂ।
ਬਸ ਪਾ ਲਾ, ਜੇਬ ਚ ਪਾ ਲਾ ਹੁਣ।
ਦੂਰ ਵਾਲੀ ਆ ਬਾਬਾ, ਇੰਨੇ ਦੂਰ ਨਹੀਂ ਕੰਮ ਯਾਰ।
ਨਹੀਂ ਦੂਰ ਹੈਗਾ।
ਇੱਕ ਪੈਸੇ ਬੰਦੇ।
ਐ ਨਹੀਂ ਕੋਈ ਗੱਲ ਬਾਬਾ, ਆਪਾਂ ਨੂੰ ਕੋਈ ਕਹਿ ਦੂ ਵੀ ਇੱਕ ਮੰਡੀ 'ਚ ਕੋਈ ਐਂ ਕਹਿ ਦੇ ਨਾ, ਇਲਾਕੇ 'ਚ ਵੀ ਕਹਿ ਦੇ ਵੀ ਕੋਈ ਲਵੇੜੂਗਾ ਕਿਸੇ ਗੱਲ ਦਾ, ਇਹ ਸੀ ਗੱਲ ਨਹੀਂ ਹੋਊਗੀ।
ਹਾਂ, ਇਹ ਗੱਲ ਤੈਨੂੰ ਕਰ।
ਜਾਂ ਆਪਾਂ ਨੂੰ ਕਹਿ ਦੇ, ਜਾਂ ਆਪਣੇ ਬਾਪ ਨੂੰ ਕੋਈ ਕਹਿ ਦੇ ਵੀ ਇੱਕ ਬੇਰੀ ਕਿਹਦਾ ਲਵੇੜੂਗਾ, ਕਿਸੇ ਤੋਂ ਲੱਖ ਦੀ ਲਈਏ ਚਾਹੇ ਪੰਜ
ਆ ਲੈ ਫੜ,
ਫੜ ਬਾਪੂ, ਫੜ, ਹੁਣ ਇਹੀ ਕਰਦਾ ਕਰ
ਹਜ਼ਾਰ ਦੀ ਲਈਏ।
ਆ ਲੈ ਫੜ, ਬਸ ਆ ਲੈ ਫੜ, ਪਚਵੰਜਾ ਹਜ਼ਾਰ ਹੋ ਗਿਆ।
ਬਾ ਕੋਈ ਨਹੀਂ ਕਹੇ ਤਾਂ ਇਹਦੇ ਨਾਲ ਹੀ ਦੇ। ਨਹੀਂ ਬਾਬਾ,
ਬਸ ਬਸ ਬਸ,
ਚੱਲ ਰੱਖ ਲਾ।
ਨਹੀਂ ਮੈਂ ਕਿਹਾ ਬਾਬਾ
ਪਾ ਲਾ ਜੇਬ ਚ ਹੁਣ।
ਉਹ ਰੱਖ ਲਾ, ਕਾਹਨੂੰ ਪਾਲਾ ਜੇ ਦੇ
ਬਾਲੇ ਪੈਂਦੇ
ਉਹ ਹਜ਼ਾਰ ਵੀ ਨਹੀਂ ਪਾਇਆ, ਪੰਜ ਸੌ ਵੀ ਨਹੀਂ ਪਾਇਆ।
ਤੂੰ
ਭੈ ਚਲ
ਆਪਾਂ ਵੀ ਇੰਨੀ ਘੜੇ ਤੈਨੂੰ ਪੰਜ ਹੀ ਆਪਾਂ ਘੱਟ ਕਹਦੇ, ਆਪਾਂ ਵੀ ਹਜ਼ਾਰ ਪੰਜ ਸੌ ਬਾਬਾ ਮੂੰਹ ਲੱਗੇ।
ਬੱਬੂ, ਕਿਹੜਾ ਤੇਰਾ ਜੀ ਹੋਊਗਾ, ਤੈਨੂੰ ਕੋਈ ਫਰਕ ਨਹੀਂ ਪੈਂਦਾ ਬੱਬੂ।
ਜੇ ਤਾਂ ਦੇਣੀਆਂ ਬੱਕਰੀਆਂ ਤਾਂ ਵੀ ਦੇਖ ਲਾ, ਨਹੀਂ ਜਵਾਬ ਦੇ ਦੇ,
ਨਹੀਂ ਦੂਰ ਆ ਬਾਬਾ, ਐਵੇਂ ਤੈਨੂੰ ਕਹਾਂ
ਫਿਰ ਜਵਾਬ ਦੇ ਦੇ ਵੀ ਨਹੀਂ ਦੇਣੀਆਂ।
ਤੂੰ ਤਾਂ ਫਾਇਦਾ ਬੱਬੂ, ਲਿਆਉਣਾ ਰਹਿਣਾ ਤੂੰ ਤਾਂ ਯਾਰ, ਅਸੀਂ ਤਾਂ ਜਾਂਦੇ ਹੁੰਦੇ ਨਹੀਂ ਬਾਹਰ ਬੋਰ, ਤੂੰ ਤਾਂ ਲਿਆਉਣਾ ਰਹਿਣਾ ਬਹੁਤ।
ਨਹੀਂ, ਐ ਤਾਂ ਕੋਈ ਚੱਕਰ ਨਹੀਂ। ਨਹੀਂ ਲਿਆਉਂਦੇ ਤਾਂ ਫਿਰ ਬਾਬਾ ਹੀ ਮੁੱਲ ਲਾ ਕੇ ਲਈਆਂ ਮੇਰੇ ਹੱਥ ਹੈ। ਹਾਂ
ਦੋ ਰੋਜ਼ ਦਸ ਦਸ,
ਬੋਲ ਬੋਲ ਰਿਹਾ ਤੂੰ, ਜਲਦੀ ਕਰ,
ਨਹੀਂ ਬਾਬਾ, ਦੂਰ ਵਾਲੀ ਆ।
ਰੋਜ਼ ਦਸ ਦਸ ਲਿਆਉਣਾ ਤੂੰ।
ਨਹੀਂ ਬੱਕਰੀ ਤਾਂ ਆਊਗੀ ਤਾਂ ਹੁਣ ਕਿਸੇ ਮੁੱਲ ਨਾ ਜਾਣਗੇ ਨਾ ਬਾਬਾ ਯਾਰ, ਮੁੱਲ ਬਾਹਲਾ ਨਾ ਜਾਏ ਕੱਚਾ
ਇੱਧਰ ਸੁਣ ਬੱਬੂ ਓਏ,
ਘਾਟਾ ਨਹੀਂ ਹੈਗਾ, ਫੁੱਲ ਲਾ ਤੇ ਪੈਸੇ।
ਇੱਕ ਇੱਕ ਤੇਰੀ ਬੱਕਰੀ ਪੈ ਗਈ ਤੀਹ ਦੀ, ਆਪਣੇ ਕੋਲ ਪੈਂਤੀ ਦੀ, ਠੀਕ ਆ ਨਾ?
ਘਾਟਾ ਹੀ ਆ ਬਾਬਾ ਹਜੇ।
ਦੂਸਰੀ ਬੱਕਰੀ ਹੋਏ ਹਿਸਾਬ ਨਾਲ ਪੈ ਗਈ ਆ।
ਦੂਜੀ ਵੀਹ ਦੀ ਹੋ ਗਈ।
ਆਹੋ,
ਠੀਕ ਆ।
ਹੁਣ ਪਾ ਲਾ ਜੇਬ ਚ, ਪਾ ਲਾ ਇਹਨਾਂ ਨੂੰ, ਉਹ ਜੇਬ ਚ ਪਾ ਲਾ।
ਨਹੀਂ ਬਾਬਾ ਹੋਣੀ ਨਹੀਂ, ਹੋਣੀ ਨਹੀਂ ਬਾਬਾ, ਗਾਂ ਨੂੰ ਬਾਹਲੀ ਦੂਰ ਆ ਕੰਮ।
ਇੱਕ ਤੀਹ ਦੀ, ਚੱਲ ਦੂਜੀ ਪੱਚੀ ਦੀ ਲਾ ਲਾ।
ਚੱਲ ਕੋਈ ਨਹੀਂ, ਐ ਤਾਂ ਭਾਵੇਂ ਇੱਕ ਦੋ ਹਜ਼ਾਰ ਚਲਾ ਲਓ, ਦੂਜੀ ਤਰਵੰਜਾ ਦੀ ਗਿਣ ਲਓ, ਕੋਈ ਚੱਕਰ ਨਹੀਂ।
ਸੱਤਾ ਕਿੱਧਰ ਗਿਆ ਹੁਣ?
ਸੱਤਾ ਤਾਂ ਇੱਥੇ ਹੀ ਫਿਰਦਾ ਜੀ ਸੱਤੇ ਓਏ।
ਅੱਛਾ ਬਾਬਾ ਬੱਕਰੀ ਲੈ ਕੇ ਤੇਥੋਂ ਖੁਸ਼ ਆ, ਤੂੰ ਦੇਂਦਾ ਨਹੀਂ।
ਨਹੀਂ ਆਪਾਂ ਵੀ ਵੇਚ ਕੇ ਰਾਜੀ ਆ
ਇਹ ਬੱਕਰੀਆਂ ਦਿੰਦੇ ਨਹੀਂ ਮੈਨੂੰ। ਉਹ ਵੀ ਉਹ ਵੀ ਬਾਬਾ, ਉਹ ਨਿੱਕੀ ਨਿੱਕੀਆਂ ਜੀ, ਅਸੀਂ ਤਾਂ ਇਹਨੇ ਕਹਤਾ ਵੀ ਫੜਾਓ ਫਟਾਫਟ।
ਯਾਰ, ਆਪਾਂ ਤਾਂ ਬੱਕਰੀ ਇੱਕ ਮੈਂ ਤਾਂ ਤੂੰ ਲਾਤਾ ਪੱਕੇ, ਮੈਂ ਜਾਣ ਤੇ ਦੋ ਚਾਰ ਹਜ਼ਾਰ ਬਣਦਾ ਫੜਾਓ।
ਨਹੀਂ ਰੁਪਈਆ ਤਾਂ ਉਹਦੇ ਪੰਦਰਾਂ ਵੀਹ ਹਜ਼ਾਰ ਬਣਾ ਲਿਆ।
ਨਹੀਂ ਬਾਬਾ
ਹਾਂ, ਜਿਹੜੀਆਂ ਉਹ ਬੱਕਰੀਆਂ ਮੈਂ ਟਕਾ ਕੇ ਦੇਖੀਆਂ ਨਹੀਂ ਵੈਸੇ, ਉਹੋ ਜਿਹੀਆਂ ਬਾਹਰ ਹੀ ਕਹਿ ਰਹੀ ਐ
ਐਂ ਕਰ ਲੋ, ਸਾਈ ਫੜ ਲੋ ਸਾਤੋਂ, ਸੌ ਛੱਡਿਓ, ਲੈ ਫੜ ਚੱਕ,
ਐ ਕਰ ਲਿਆ ਦੋ ਸਾਨੂੰ, ਲਿਆ ਦੋ ਸਾਨੂੰ ਬੱਬੂ ਤਾਂ ਸਾਈ ਫੜ
ਉਹ ਸੱਤਾ ਕਿੱਧਰ ਗਿਆ ਹੁਣ?
ਸੌ ਭੇਜ ਦਿਓ, ਲੱਖ ਫੜੋ,
ਗਿਆਰਾਂ ਬਾਰਾਂ ਹਜ਼ਾਰ ਨੂੰ
ਉਹ ਸੱਤਾ ਕਿੱਥੇ ਆ ਯਾਰ?
ਪੰਦਰਾਂ ਹਜ਼ਾਰ ਨੂੰ ਘਰੇ ਭੇਜ ਦੀ ਯਾਰ, ਤੂੰ ਭਾਵੇਂ ਅੱਠ ਨੂੰ ਲੈ ਲਾ, ਸੌ
ਲੈ।
ਹੁਣ ਮੈਂ ਤੈਨੂੰ ਕੀ ਕਹਿਣਾ ਬੱਬੂ, ਜਾਈਏ ਹੁਣ
ਬੱਕਰੀ ਦੀ ਸਾਈ ਲੈ ਲਾ। ਨਹੀਂ ਦੂਰ ਆ ਬਾਬਾ, ਊਂ ਤਾਂ ਬਹਿ ਜਾ, ਠੰਡਾ ਠੰਡਾ ਮੰਗਾ ਲਿਆ, ਠੰਡਾ ਫੜ ਕੇ ਲੈ ਕੇ ਨਹੀਂ ਓਏ। ਜਾ
ਨਹੀਂ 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 ਨਹੀਂ,
ਤੇ ਹੁਣ ਜਾਵਾਂ?
ਡੱਬੀ ਜੀ ਬੱਕਰੀ ਉਹ ਕਿੱਧਰ ਗਈ?
ਪਚਵੰਜਾ ਹਜ਼ਾਰ ਲਾਤਾ ਹੁਣ।
ਉਹ ਖੜੀ ਆ ਬੱਕਰੀਆਂ ਵੀ ਗਾਈਆਂ ਗਈਆਂ ਲੈ ਜਾ।
ਆ ਪੈਸੇ ਉਹ ਭਰਾਵਾ ਪਚਵੰਜਾ ਲਾਤਾ ਹੁਣ।
ਇਹਦਾ ਬਾਬੇ ਖੜੇ ਬੱਕਰੀ ਲਿਆਉਂਦੇ ਮੈਨੂੰ ਫੜ ਕੇ, ਕਿੱਧਰ ਗਈ? ਆ ਹੈਗੀ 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 ਹੈਗੀ।
ਉਹ ਖੜੀ ਆ ਮਗਰ ਉਹਦੇ।
ਇੱਕ ਮਿੰਟ ਸੱਤੇ, ਗੱਲ ਸੁਣ ਲੈ, ਕੱਚਾ ਨਹੀਂ ਲਾਇਆ, ਪਚਵੰਜਾ ਹਜ਼ਾਰ ਲਾਤਾ।
ਇੱਕ ਮਿੰਟ ਖੜ, ਫੇਰ ਲਾਉਣਾ। ਬਾਬਾ
ਦੇਣਾ ਤੁਹਾਡੀ ਮਰਜ਼ੀ ਆ, ਨਹੀਂ ਦੇਣਾ ਤਾਂ ਰਹਿਣ ਦੇ
ਨਹੀਂ ਬਾਬਾ ਬਾਲਾ ਹੀ ਦੂਰ ਆ।
ਫਰਕ ਬਹੁਤ ਆ, ਤੈਨੂੰ ਮੈਂ ਕੀ ਦੱਸਾਂ, ਫਰਕ ਬੱਕਾ ਕੈੜੀਆਂ ਲਈਆਂ,
ਯਾਰ। ਹਜੇ ਵੀ ਕਿਹੜੀਆਂ ਨੇ, ਛੜੀਆਂ ਬੱਕਰੀਆਂ ਨੇ, ਫੰਡਰਾਂ ਬੱਕਰੀਆਂ ਨੇ।
ਕੈੜੀਆਂ ਲਈਆਂ ਬੱਕਰੀਆਂ। ਤੈਨੂੰ ਤੈਨੂੰ ਮੈਂ ਗੱਲ ਦੱਸ, ਇੱਕ ਤਾਂ ਹੋ ਗਈ, ਇੱਕ ਆ ਹੋ ਗਈ, ਸੁਣ ਲੈ ਮੇਰੀ ਗੱਲ, ਇੱਕ ਆ ਹੋ ਗਈ, ਇੱਕ ਤੇ ਹੋਰ, ਹਾਂ ਚਾਰ ਬੱਕਰੀਆਂ ਲਈਆਂ।
ਹਾਂ, ਇੱਕ ਉਹ ਪੂਰੀ ਉਹ ਫਿਰਦੀ ਆ, ਦੇਖ ਲਈ ਮੈਂ। ਚਾਰ ਕਿੰਨੇ ਦੇ ਲਈਆਂ ਨੇ? ਲੱਖ ਰੁਪਏ ਦੀ ਲਈਆਂ,
ਠੀਕ ਹੈ ਨਾ ਬਾਬਾ? ਲੱਖ ਦੀਆਂ ਕੌਣ ਦਿੰਦਾ?
ਬਹੁਤ ਦੇ ਦਿੰਦੇ ਆ ਉਹ ਵੀ।
ਨਹੀਂ ਦਿੰਦਾ, ਤੈਨੂੰ ਹੀ ਪਤਾ।
ਤੁਸੀਂ ਦੇਣੇ ਵੀ ਅੰਤਗੜ੍ਹ ਦੇ ਵੇਲੇ ਨੂੰ ਆ।
ਜਮਾ ਨਾਕ ਦਾ
ਸਾਡੇ ਨਾਲ ਤੂੰ ਮੁੜ ਲੈਣ ਦੁਕਾਨ ਕਰ ਲਾ, ਤੂੰ ਇਹਦੇ ਗੋਲੀ ਮਾਰ, ਤੂੰ ਮੁੱਲ ਲਾ ਉਵੇਂ ਇਸ ਦੇ ਵੀ ਛੱਡ, ਤੂੰ ਆਉਂਦੇ ਦਾ ਕਰ ਲਾ,
ਕਰ ਲੈ ਤੂੰ ਸਾਡਾ ਕਰ। ਹਾਂ
ਹੁਣ ਤਾਂ ਜਿਹੜਾ ਆ ਜਾਣਾ ਉਹ ਅਗਲਾ
ਅਗਲੇ ਦਾ ਕਰ ਲਾ, ਕੋਈ ਨਹੀਂ
ਰਹਿਣ ਦੇ ਭਰਾਵਾ, ਮੈਂ ਜਾਨ ਛੜਾਈ ਆ ਤਾਂ ਹੋਰ ਸ਼ਿੰਗਾਰ।
ਕੋਈ ਚੱਕਰ ਨਹੀਂ, ਤੂੰ ਦੇ ਦੀ
ਤੂੰ ਲੈ ਦੇ
ਹੁਣ ਇੱਕ ਮਿੰਟ, ਇੱਕ ਮਿੰਟ, ਸੱਤੇ ਨਹੀਂ ਪੁੱਗਦੀਆਂ,
ਤੂੰ ਗਾਹਾਂ ਨੂੰ ਦੇ ਦੀ, ਭਾਵੇਂ ਪੰਜ ਲੈ ਲਾ। ਨਹੀਂ ਬਾਬਾ ਕੋਈ
ਬਾਬਾ ਪਾਉ।
ਦੇਖ ਲਾ, ਮੈਂ ਲਾਸਟ ਲਾਤਾ।
ਨਹੀਂ ਬਾਬਾ, ਮੈਂ ਤੈਨੂੰ ਕਹਿ ਗੱਲ ਵੀ ਜੇ ਪੌਕਦੀਆਂ ਹੁਣੀ ਲੈ ਜਾ,
ਚੱਲ
ਐਂ ਵੀ ਨਹੀਂ ਗੱਲ ਬਾਬਾ ਵੀ ਤੇ ਜੇ ਮੁੱਲ ਵਾਲੇ ਦੋ ਚਾਰ ਹਜ਼ਾਰ ਦੀ ਖਾਤਰ ਵੀ ਦੇਦਾ, ਫਿਰ ਵੀ ਤੇਰੀ ਮੰਡੀ 'ਚ ਜੋ ਮਰਜ਼ੀ ਡੰਨ ਲਾ ਦੀ।
ਨਹੀਂ ਮੇਰੀ ਮੰਡੀ ਨਹੀਂ ਹੈਗੀ, ਮੈਂ ਵੀ ਕਹਿੰਦਾ ਮੰਡੀ
ਜੋ ਮਰਜ਼ੀ ਕਰ
ਦੋ ਹਜ਼ਾਰ ਦੀ ਖਾਤਰ ਜੇ ਦੋ ਚਾਰ ਹਜ਼ਾਰ ਦੀ ਖਾਤਰ ਵੀ ਕਿਸੇ ਨੂੰ ਫੜਾ ਦਿਆਂ,
ਆ ਤੁਹਾਡੀ, ਪਾਲੀਆਂ ਦੇ ਨਾਲ ਮੰਡੀ ਆ।
ਇੱਧਰ ਹੋਰ ਹੁਣ ਜੇ ਪੰਜ ਹਜ਼ਾਰ ਰੁਪਏ ਖਾਤਰ ਵੀ ਬੱਕਰੀਆਂ ਦੇ ਦੇਗੇ, ਹੋਰ ਹੋਰ
ਹਾਂ,
ਐਂ ਵੀ ਗੱਲ ਤੇਰੇ ਨਾਲ ਵਾਅਦਾ ਰਹਿ ਗਿਆ।
ਯਕੀਨ ਨੂੰ ਆ ਕਹਤੇ ਮੰਨ ਜਾ ਤੂੰ।
ਬਸ
ਹੁਣ ਮੈਨੂੰ ਹੋਰ ਪਾਸੇ ਭੇਜੇਗਾ ਤੂੰ, ਹੋਰ ਪਾਸੇ ਭੇਜਣਾ ਬਾਬਾ ਇਹਨੇ।
ਪੰਜ ਹਜ਼ਾਰ ਦੇ ਮੂੰਹ ਲਾ ਕੇ ਬੱਕਰੀਆਂ ਦੇ।
ਉਹ ਬੱਚੇ ਨੂੰ ਤਾਂ ਐਂ ਗੱਲ ਸੁਣੋ, ਲੈ ਮੁੱਲ ਵੱਧ ਲਾ, ਬੱਚੇ ਨੂੰ ਮੈਂ ਲਿਆ ਕੇ ਲਾ ਦੇਣਾ। ਜੇ ਹੁਣ ਆਪਾਂ ਉਵੇਂ ਫਾਇਦਾ ਕੀ ਗੱਲ ਦਾ, ਐਵੇਂ ਕਹੀ ਜਾਵੇਂ ਹੇੜੀ ਜੀ ਹੀ ਨਹੀਂ ਹੈ ਹੀ ਨਹੀਂ ਬਸ।
ਬੱਕਰੀ ਆ, ਬੱਕਰੀ ਦਾ ਐਂ ਕਹਿੰਦੀ ਵੀ ਹਿੱਲ ਨਾ।
ਬੱਕਰੀ ਨਹੀਂ ਝਾਕ ਕੇ ਪੈਸੇ ਲਈ ਚੱਲ, ਪੈਸੇ ਨਹੀਂ ਝਾਕ ਬਾਬਾ।
ਹਾਂ ਬਾਬਾ, ਠੀਕ ਹੈ ਕਿ ਨਹੀਂ?
ਲਾ ਤੇ ਮੈਂ ਤਾਂ ਆ ਕੱਲੀ ਦੇ ਦੇ ਤੀਹ ਹਜ਼ਾਰ ਦੀ ਚੱਕ,
ਲੈ ਤਾਂ ਮੈਂ ਕੱਲੀ ਜਾ
ਹਾਂ, ਚੱਲ ਰਿਹਾ ਸੌਦਾ ਕਰਨ।
ਕੱਲੀ ਤੀਹ ਹਜ਼ਾਰ ਦੀ ਦੇ।
ਚਲੋ ਬਾਬਾ ਜੀ, ਐਂ ਕਰੀਏ, ਆਪਣੇ ਕਹਿੰਦੇ ਤੁਸੀਂ ਕਰਕੇ ਫਿਰ ਆ ਜਾਓ, ਮੈਂ ਇਹਨਾਂ ਨੂੰ ਠੀਕ ਆ, ਆ ਜਾਓ,
ਆ ਜਾ, ਖੜ ਜਾ, ਰਹਿ ਤਾਂ ਹੁੰਦਾ ਠੰਡਾ ਲੈਣ ਗਿਆ ਵਗੇ ਨਹੀਂ।
ਇਹਨੇ ਬਥੇਰਾ ਪੀਤਾ।
ਕਰ ਕਿਉਂ ਬਈ, ਹੁਣ ਤੁਸੀਂ ਯਾਰ ਕਰੋ ਬਾਬੇ ਨਾਲ ਸੌਦਾ, ਨਾ ਕਰੋ
ਆ ਰਹੇ ਆ ਰਹੇ ਆ, ਸੌਦਾ ਕਰ।
ਬਾ ਤਾਇਆ ਅੱਜ ਤਾਂ ਮੋੜਦੇ ਨਹੀਂ, ਹੁਣ ਅਸੀਂ ਨਹੀਂ ਮੋੜਦੇ, ਬਾਬੇ
ਦੂਰ ਵਾਲੀ ਯਾਰ
ਬਾਬਿਆਂ ਨੂੰ ਨਾ ਬਾਬਿਆਂ ਨੂੰ ਨਾ ਮੋੜੋ।
ਨੂੰ ਸਾਰਾ ਹੀ ਪਤਾ, ਠੀਕ ਹੈ ਕਿ ਨਹੀਂ?
ਮੈਂ ਤਾਂ ਰੁਪਈਏ, ਮੈਂ ਤਾਂ ਪੈਸੇ ਪੂਰੇ ਲਾਤੇ।
ਤੂੰ ਐ ਲੈ ਲੈ ਬਾਬਾ, ਇਦੋਂ ਬਾਅਦ ਨਰਮ ਹੁੰਦੀਆਂ ਮੈਂ ਸੱਠ ਪੈਂਹਠ ਹਜ਼ਾਰ ਮੰਗ ਦਿੰਦਾ, ਤੇ ਤੋਂ ਬੱਕਰੀ ਜੇਠੀ ਤੇ ਤੋਂ ਪੰਜਾਹ ਹਜ਼ਾਰ ਮੰਗਿਆ। ਜੇ ਨਹੀਂ ਮੰਗਦਾ ਹੁੰਦਾ ਤਾਂ ਦੱਸ ਦੇ, ਬੱਕਰੀਆਂ ਮੈਂ ਫੜਾ ਵੀ ਜਾਂਦਾ ਹੁੰਦਾ ਉਰੇ, ਐਵੇਂ ਨਹੀਂ ਗੱਲ।
ਤੁਸੀਂ ਦੋਨਾਂ ਦਾ ਹੀ ਕਰੋ ਜਦੋਂ ਬਾਬੇ ਦੀ ਰੂਹ ਆ ਯਾਰ, ਇੱਕ ਨੂੰ
ਬੱਕਰੀਆਂ ਮੈਂ ਬਾਬੇ ਨੇ ਕਿਹਾ ਚਾਰੇ ਲੈ ਲਾ।
ਨਾ। ਚੱਲ ਬਾਬਿਆਂ ਦੇ ਦੋ ਪਸੰਦ ਨੇ।
ਤਾਇਆ ਆ ਲੈ, ਇੱਕ ਤਾਂ ਹੋ ਗਈ, ਇੱਕ ਆਹ ਹੋ ਗਈ, ਇੱਕ ਆਹ ਹੋ ਗਈ।
ਆ ਜਾਂਦੇ ਹੋਏ
ਬਸ ਬਸ ਮੈਂ ਲਾਸਟ ਕਹਿ ਦੇਣਾ, ਇਹਦੀ ਮਰਜ਼ੀ ਆ। ਲੈ ਫੜ ਸੱਤੇ, ਬਸ
ਬਾਰੇ
ਉਹ ਨਹੀਂ, ਮੈਂ ਕਿਹਾ ਬਾਬਾ
ਆ ਲੈ ਫੜ, ਬਸ ਬਸ।
ਬੋਲ।
ਜੇ ਤਾਂ ਤੈਨੂੰ ਪੁੱਗਦਾ ਜੇਬ ਚ ਪਾ ਲਾ, ਨਹੀਂ ਰਹਿਣ ਦੇ
ਛੇ ਤੇ ਪੰਜਾਹ ਹਜ਼ਾਰ ਆ ਕਿੱਥੇ?
ਨਹੀਂ ਬਾਲਾ ਬਾਬਾ ਕਿੱਥੇ
ਨਹੀਂ ਬਾਬਾ, ਨਹੀਂ ਬਾਬਾ,
ਬਸ।
ਤੂੰ ਬੱਕਰੀਆਂ ਲੈ ਜਾ, ਸੁਣ ਲੈ ਮੇਰੀ ਗੱਲ।
ਮੈਨੂੰ ਤਾਂ ਐਂ ਬਾਬਾ ਪੰਜ ਚਾਰ ਹਜ਼ਾਰ ਰੁਪਏ ਪਾ ਕੇ ਜਾਓ।
ਵੀਰੇ ਪੰਜ ਹੀ ਪਾਇਆ ਪਹਿਲਾਂ, ਇਹ ਕਹਿੰਦਾ ਸੀ ਪੱਕੇ ਲਾ ਦੇ, ਮੈਂ ਪੰਜਾਹ ਲਾਇਆ,
ਬਾਬੇ ਨੂੰ ਅਸੀਂ ਇਹ ਗੱਲ ਕਹਿਤੀ ਵੀ ਬਾਬਾ ਤੇਰੀ ਤੇਰੇ ਅਸੀਂ ਪਾਸੇ ਸੱਠ ਦੀਆਂ ਹੀ ਵੇਚੇ ਤਾਂ ਵੀ ਤੇ ਦੇਣਦਾਰ ਆ। ਹੋਰ ਦੱਸ, ਇਹ ਵੀ ਤੇਰਾ ਜ਼ਮਾਨ ਵਾ।
ਐਂ ਵੀ ਗੱਲ ਹੋ ਗਈ ਜੇ ਬੱਕਰੀਆਂ ਹੋਰ ਬੰਦੇ ਨੂੰ ਆਪਾਂ
ਪਚਵੰਜਾ ਦੀਆਂ ਕਹੋ,
ਨਹੀਂ ਸੱਠ ਦੀਆਂ ਹੋਰ ਵੀ
ਛਪੰਜਾ ਤਾਂ ਦੇਤਾ।
ਪੰਜਾ ਦੇ ਤਾਂ
ਛਪੰਜਾ ਦਿੰਦੇ ਵੀ ਸਾਨੂੰ ਕੋਈ ਸੱਠ ਦੇ ਤਾਂ ਵੀ ਦਿੰਦੇ ਨਹੀਂ।
ਹਾਂ
ਉਹ ਛੱਡ ਦੋ ਤੇ
ਬਾਬੇ ਬਾਬੇ ਨੂੰ ਇਹਨਾਂ ਕੋਲ
ਛੜੀਆਂ ਬੱਕਰੀਆਂ ਛਪੰਜਾ ਹਜ਼ਾਰ ਲਾਤਾ।
ਛੱਡ ਦੋ ਹੁਣ ਤੁਸੀਂ ਕਿਸੇ ਨੂੰ,
ਵੰਡਿਆ ਨਹੀਂ ਆਪਣਾ, ਇਹ ਕਹਿੰਦੇ ਤੂੰ ਲੈ ਜਾ ਭਾਈ।
ਬੱਕਰੀ ਆਪ ਬਾਬਾ ਕਿਹੜੀ ਲੈਣਾ ਯਾਰ, ਕਰਿਆ ਕੀ ਜਾਵੇ।
ਉਹ ਛੱਡ ਦੋ, ਇੱਕ ਚੋਂ ਨਾ ਕਮਾ ਕੇ ਦੇਖੋ ਅੱਜ।
ਲਈਆਂ ਕੈੜੀਆਂ ਵਾਧਾ ਬੱਕਰੀਆਂ ਬਾਬਾ।
ਇਹ ਦੋ ਇਕੱਠੇ ਹੋ ਗਏ ਅੱਜ।
ਜਿਹੜੀ ਤੇ ਜਾ ਵੜਦਾ ਐ ਤਾਂ ਹੈ ਨਹੀਂ ਮੋੜਨ ਵਾਲਾ ਕੰਮ ਹੀ, ਕਰੜੀ ਹੋ ਜਾਂਦੀ ਆ, ਕਰੜੀ ਹੋਈ ਜਾਂਦੀ ਆ ਮੇਰੇ ਸਾਲ ਦੀ ਲੈਣ ਵੇਲੇ।
ਇਹ ਵੀ ਤੇਰਾ ਜ਼ਮਾਨ ਆ, ਇਹ ਵੀ ਤੇਰਾ ਜ਼ਮਾਨ ਆ।
ਬਾਬਾ ਜੇ ਦੋ ਚਾਰ ਹਜ਼ਾਰ ਦੀ ਖਾਤਰ ਵੀ ਵੇਚ ਦਿਆਂ, ਤੈਨੂੰ ਮੈਂ ਪਹਿਲਾਂ ਕਹੀ ਜਾਂਦਾ, ਜੇ ਵੇਚਦਾ ਜੋ ਮਰਜ਼ੀ ਕਰੀ ਮੇਰੇ ਨਾਲ,
ਹੁਣ ਤੂੰ ਨਵਾਂ
ਹਾਂ, ਇਹ ਤਾਂ ਅੱਜ ਤੈਨੂੰ ਮੈਂ
ਜੇ ਵੇਚ ਗਿਆ
ਨਵੇਂ ਨੋਟ ਦਵਾਂ ਕਿ ਪੁਰਾਣੇ ਦਵਾਂ?
ਕਹਿਤੀ ਗੱਲ,
ਪੈਸੇ ਤਾਂ ਮੈਂ ਸੌ ਬਣਾ ਦੇ ਕੇ ਜਾ ਬਾਬਾ, ਨੋਟ ਦੀ ਤਾਂ ਗੱਲ ਹੀ ਨਹੀਂ ਕੋਈ, ਨੋਟ
ਨਾ ਨਵੇਂ ਫੜਾਵਾਂ ਕਿ ਪੁਰਾਣੇ ਫੜਾਵਾਂ?
ਨਵਾਂ ਹੀ ਦੇ ਹੁਣ
ਤਾਂ ਜਿਹੜੇ ਮਰਜ਼ੀ ਹੋਣ, ਕੋਈ ਚੱਕਰ ਹੀ ਨਹੀਂ।
ਇਹ ਤੈਨੂੰ ਦੱਸਤਾ ਵੀ
ਆ ਲੈ ਫੜ, ਪਾ ਲਾ ਕੀ ਪਾਉਣਾ, ਲੈ ਫੜ, ਆ ਲੈ ਫੜ, ਦੋ ਹੋਰ ਪਾ ਲੈ ਚੱਕ।
ਬਾਈ ਨੂੰ ਫੜਾ ਦੀ, ਫੜਾ ਨੂੰ ਕੋਈ ਨਹੀਂ ਬਾਬਾ।
ਬਾਬਾ ਹੋਣਾ ਨਹੀਂ, ਮੈਂ ਕਿਹਾ ਕਾਹਨੂੰ ਯਾਰ ਬਾਬਾ,
ਬਾਬਾ ਨੂੰ ਮੈਂ ਦਿਲ ਦੀ ਗੱਲ ਦੱਸਤੀ ਵਿੱਚੋਂ ਸਾਰੀ ਭੁੱਲ।
ਕਿੰਨਾ ਹੋ ਗਿਆ ਹੁਣ ਇਹ?
ਇਹਦਾ ਬਾਹਲਾ ਥੱਲੇ ਆ ਕੰਮ
ਇਹ ਤਾਂ ਹਾਲੇ ਤਾਂ ਸੱਠ ਤੋਂ ਵੀ ਥੱਲੇ ਆ, ਦੋ ਤਿੰਨ ਘੱਟ ਹੈਗਾ।
ਆ ਲੈ ਫੜ, ਚੱਕ ਲੈ ਫੜ, ਉਹ ਗਿਣ ਲੈ
ਬਾਬਾ, ਉੱਥੇ ਫੜਾ ਦੇ ਜਿੱਥੇ ਕਹਿੰਦੇ ਨੇ ਇਹ ਹੁਣ।
ਨਹੀਂ ਮੈਂ ਕਿਹਾ ਨਹੀਂ ਬਾਬਾ,
ਹੁਣ। ਆ ਲੈ ਚੱਕ,
ਬਾਬਾ, ਫਰਕ ਬਹੁਤ ਆ
ਨਹੀਂ ਮੈਂ ਕਿਹਾ ਬਾਬਾ, ਨਹੀਂ ਬਾਬਾ, ਮੈਂ ਕਿਹਾ ਮੈਂ
ਸੱਠ ਹਜ਼ਾਰ ਹੋ ਗਿਆ। ਬਸ ਪਾ ਲਾ ਜੇਬ।
ਉਹ ਬਸ ਬਸ ਹੁਣ ਬੱਬੂ ਰੱਖ ਲੈ ਉਹਨੂੰ ਕਿ ਸੱਤੇ, ਹੁਣ
ਨਹੀਂ, ਮੈਂ ਕਿਹਾ
ਭੈਣ ਚੋ ਹੁਣ ਵੀ ਧੱਕਾ ਕਰਦੇ ਹੋ ਤੁਸੀਂ।
ਨਾ ਹੁਣ ਨਾ ਬੋਲੀ, ਬਸ ਰੱਖ ਲੈ
ਉਹਨੂੰ ਲਿਆਉਂਗੇ ਠੰਡਾ ਬਾਬਾ।
ਸੱਠ ਹਜ਼ਾਰ ਰੁਪਇਆ ਹੋ ਗਿਆ ਹੁਣ।
ਉਹਨੂੰ ਬੱਕਰੀ, ਬਸ ਬਾਬਾ ਪਾ ਲਾ ਜੇਬ ਚ ਰੁਪਈਏ। ਐ ਨਾ ਕਰ ਬੱਬੂ ਯਾਰ, ਤੂੰ ਦੇਖ ਲੈ ਯਾਰ ਹੁਣ।
ਨਹੀਂ ਮੈਂ ਕਿਹਾ ਬਾਬਾ, ਨਹੀਂ ਮੈਂ ਕਿਹਾ ਯਾਰ ਬਾਈ ਯਾਰ ਮੈਂ ਮੋੜਦਾ ਨਹੀਂ ਸੀ
ਉਹ ਚੱਲ ਬੱਬੂ, ਜੇ ਦਿੰਦੇ ਆ ਥੋੜੇ ਗਾਣੇ ਤੂੰ
ਓ ਯਾਰ ਐ ਤਾਂ ਕਾਹਤੋਂ ਕਰ ਰਿਹਾ ਯਾਰ?
ਦਿੰਦੀਆਂ ਹੁੰਦੀਆਂ ਬਾਈ, ਮੈਂ ਵੇਚ ਜਾਂਦਾ ਬੱਕਰੀਆਂ ਯਾਰ।
ਉਹ ਦਿੰਦੀਆਂ ਆਈਆਂ,
ਨਹੀਂ ਦਿੰਦੀਆਂ ਬੱਕਰੀਆਂ ਵੇਚ ਜਾਂਦਾ, ਤੈਨੂੰ ਪਤਾ ਮੈਂ ਕਰ ਜਾਂਦਾ ਸੀ ਕੰਮ।
ਚੱਲ ਬਾਬਾ, ਬੱਕਰੀ
ਇੱਕ ਆ ਖੜੀ, ਇੱਕ ਆ ਖੜੀ ਹੈ ਯਾਰ।
ਆ ਡੱਬੀ ਚ ਖੜੇ
ਦੂਜੀਆਂ ਲੈ ਗਿਆ ਬਾਬਾ
ਉਹ ਆਪੇ ਹੀ ਚਲੇ ਗਈਆਂ ਥੋੜ੍ਹੀਆਂ ਉੱਤੇ।
ਉਹ ਤਾਂ ਗਈਆਂ।
ਭਾਈ ਵੀ ਦ- ਅਹ ਲੈ ਜੰਨੇ ਆਪਾਂ, ਪਾਲਾ ਜੇਬ ਚ।
ਇਹਦਾ ਕੋਈ ਹੋਰ ਜਾਣੇ ਮੈਂ ਛੱਡੋ
ਜੇਬ ਚ ਪਾ ਲਾ, ਮੈਂ ਲੈ ਕੇ ਜਾਣੀਆਂ ਨੇ ਯਾਰ ਬਸ।
ਨਹੀਂ ਬਾਬਾ ਮੈਂ ਮੋੜਦਾ ਬਾਬਾ, ਮੈਂ ਕਿਹਾ ਉਹ ਲੈ ਜਾ ਭਾਵੇਂ, ਕੋਈ ਗੱਲ ਨਹੀਂ, ਮੁੱਲ ਨਹੀਂ ਪਰ ਸਹੀ ਆ, ਕੋਈ ਚੱਕਰ ਨਹੀਂ ਬਾਬਾ ਯਾਰ, ਬਾਹਲੀ ਦੂਰ ਆ ਕੰਮ।
ਨਾ ਉਹ ਕਿਉਂ ਲੈ ਜਾ, ਬਸ ਜੇਬ ਚ ਪਾ ਪੈਸੇ। ਹੁਣ ਸੱਤਿਆ, ਹੁਣ ਦੱਸ, ਤੇਰੇ ਤੇ ਵੀ ਫੁੱਲ ਚੜਾ ਤੇ ਮੈਂ ਤਾਂ ਯਾਰ, ਹੁਣ ਤਾਂ ਫੁੱਲ ਚੜਾ ਤੇ, ਹੁਣ ਤੂੰ ਦੱਸ।
ਬਾਬਾ ਕੋਲੋਂ। ਤੈਨੂੰ ਮੈਂ ਤੈਨੂੰ ਕੀ ਦੱਸ ਗਿਆ ਪਹਿਲਾਂ, ਤੈਨੂੰ ਮੈਂ ਪਹਿਲਾਂ ਕੀ ਗੱਲ ਕਹਿ ਕੇ ਹਟਿਆ, ਦੱਸ ਦੇ ਵੀ ਉੱਥੇ ਕੰਮ ਆਹ ਗੱਲ ਆਏ ਆ
ਲੈ
ਸਾਡਾ ਵੀ ਕੀ ਮਾਣ ਆ ਫਿਰ, ਮਾਣ ਕੀ ਆ?
ਹੈ ਨਾ, ਬੱਕਿਆਂ ਲੈ ਜਾ ਤੂੰ।
ਮਾਂ ਨਾ ਤੁਹਾਡਾ ਯਾਰ, ਤੁਹਾਨੂੰ ਕਹੇ ਤਾਂ ਜੇ ਤੁਹਾਡੀ ਖਾਤਰ ਦੋ
ਤੁਹਾਡਾ ਬਾਬਾ ਮੇਰੀ ਸੁਣ ਗੱਲ,
ਪੈਸੇ ਘੱਟ
ਚਾਰ ਹਜ਼ਾਰ ਦੀ ਖਾਤਰ ਵੀ ਜੇ ਬੱਕਰੀਆਂ ਦੇ ਦਿਆਂ, ਜੋ ਮਰਜ਼ੀ ਕਰੋ ਇੱਥੇ, ਤੈਨੂੰ ਕਹਿ
ਜਿਹੜੀ ਤੈਨੂੰ ਗੱਲ ਕਹਿਤੀ।
ਜੇ ਪੈਸੇ
ਚੱਲਿਆ।
ਹਾਂ
ਘੱਟ ਲਾਉਨੇ ਆ
ਪੈਸੇ ਘੱਟ ਆ ਜੇ, ਘੱਟ ਦੇ ਮੋਬਾਈਲ ਨਹੀਂ ਜੇ ਬਾਬਾ।
ਹੁਣ ਬੱਬੂ ਇੱਕ ਮਿੰਟ ਯਾਰ, ਇੱਕ ਮਿੰਟ।
ਬੱਚਾ ਨਹੀਂ ਹੈਗਾ ਕੋਈ,
ਬਸ ਬਾਬਾ
ਹੁਣ ਆ ਘੱਟ ਲਾਏ ਨੇ।
ਗੱਭਣ ਨਹੀਂ।
ਘੱਟ ਆ ਗਏ ਬਾਬਾ, ਤੈਨੂੰ ਲਾ ਜਾ ਹੁਣ ਆਪਾਂ ਨੂੰ ਜਿਹੜੀ ਮਾਣ ਆ ਬਾਬਾ, ਮੈਨੂੰ ਹੁਣ ਘੱਟ ਲੱਗੀ ਜਾਂਦੀ ਆ।
ਬਾਬਾ ਬੱਕਰੀਆਂ ਬਾਹਲੀਆਂ ਬਾਹਰ ਆਈਆਂ ਹੈ।
ਬਾਬਾ ਸੱਠ ਕਰਤਾ, ਬਹੁਤ ਨੇ ਹੁਣ।
ਸੱਠ ਹਜ਼ਾਰ ਅਜੇ ਆਪਾਂ ਤੈਨੂੰ ਐਵੇਂ ਨਹੀਂ ਕਹਿੰਦੇ ਵੀ ਨਹੀਂ ਕੋਈ ਦੁੱਧ ਦੀ ਗਾਰੰਟੀ ਲੈਂਦੇ ਆ, ਆਪਾਂ ਉਹ ਵੀ ਗਾਰੰਟੀ ਲੈਂਦੇ।
ਹਾਂ
ਕਿੰਨੇ ਕਹਿਣਾ ਤੂੰ ਹੁਣ? ਤੂੰ ਕੀ ਕਹਿਣਾ ਦੱਸ?
ਤੂੰ ਬੱਬੂ ਸੱਚੀ ਉਹ ਦੱਸ ਦੇ ਯਾਰ ਵੀ ਇੰਨੇ ਦੀ ਦੇਣੀਆਂ ਨੇ ਬਾਈ।
ਪਝੱਤਰ ਹਜ਼ਾਰ ਦੀਆਂ ਬੱਕਰੀਆਂ ਲੈ ਜਾ ਬਾਬਾ।
ਲੈ
ਚੱਕ
ਕਿੰਨੀਆਂ?
ਦੋ
ਦੋ ਸੱਠ ਹਜ਼ਾਰ ਲੱਗ ਗਿਆ।
ਕਿਹੜਾ ਕੰਮ? ਚੱਲ ਬਾਬਾ ਜੀ ਰਹਿਣ ਦੋ ਫਿਰ, ਰਹਿਣ ਦੋ, ਛੱਡੋ ਰਹਿਣ।
ਚੱਲ ਤੇਰੀ ਮਰਜ਼ੀ।
ਅੱਜ ਬਾਬਾ ਭਾਈ ਭੱਜ ਗਿਆ।
ਮੈਂ ਨਹੀਂ ਭੱਜਦਾ ਜੀ, ਇਹ ਭੱਜੇ ਆ ਸੱਤੇ ਦੇ ਫੁੱਲ ਚੜਾਤੇ ਕਹਿਣ ਤੇ।
ਨਹੀਂ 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 ਆਪਾਂ ਨਹੀਂ ਭੱਜੇ ਬਾਬਾ।
ਸੱਤੇ ਦੇ ਕਹਿ
ਬੋਲ ਹੁਣ ਜਾਵਾਂ
ਨਹੀਂ ਬਾਬਾ ਯਾਰ ਮੁੱਲ ਬਾਹਲਾ ਕੱਚਾ ਯਾਰ, ਹੁਣ ਕਰਾਂਗੇ।
ਤੂੰ ਚਾਰੀ ਲੈ ਲੈ, ਚਾਰੀ ਲੈ ਲੈ
ਹੈਂ ਯਾਰ? ਮੈਂ ਦੋ ਲੈਣੀਆਂ ਨੇ ਪਹਿਲਾਂ ਮੈਂ।
ਚੱਲ ਕੋਈ ਨਹੀਂ, ਮੈਂ ਇੱਕ ਲੈ ਬਾਬਾ, ਉਹ ਕੋਈ ਚੱਕਰ ਨਹੀਂ ਯਾਰ ਆਪਾਂ ਨੂੰ ਤਾਂ।
ਆ ਲੈ ਫੜ, ਮੈਂ ਬਦਲਤੀ ਗੁੱਟੀ, ਮੈਂ ਭਾਵੇਂ ਕੀ ਪਤਾ ਸੌਦਾ ਉਹਦੇ ਨਾਲ ਨਾ ਆਉਂਦਾ ਹੋਵੇ।
ਪੈਸੇ ਸਾਡੇ ਬਾਬਾ, ਪੈਸੇ ਸਾਡੀ ਜੇਬ 'ਚ ਆ ਪੈਸੇ ਤਾਂ ਆਪਣੇ ਆ ਗੱਡੀ ਵੀ ਨਾਲ ਲੈ ਜੇ ਸਾਨੂੰ ਕੋਈ ਚੱਕਰ ਨਹੀਂ।
ਓਏ ਐਂ ਤਾਂ ਗੱਲ ਹੀ ਨਹੀਂ ਕੋਈ, ਪੈਸੇ ਤਾਂ ਆਪਾਂ ਕਹਿੰਦੇ ਹੀ ਨਹੀਂ।
ਇਹ ਹੋਰ ਦੱਸ
ਹੁਣ ਬੋਲੋ ਯਾਰ, ਦੇਣੀਆਂ ਕਿ ਨਹੀਂ ਦੇਣੀਆਂ ਸੱਠ ਦੀਆਂ?
ਨਹੀਂ ਬਾਬਾ
ਬਾਬਾ ਹੁਣ ਦੱਸ।
ਨਹੀਂ। ਠੀਕ ਆ ਬਾਬਾ, ਮੰਨ ਲਓ
ਇੱਕ ਵੇਚ ਲੇਗਾ ਮੈਨੂੰ ਪਤਾ, ਇੱਕ ਵਿਕ ਜੂਗੀ, ਫਿਰ ਉਹ ਨਹੀਂ ਵਿਕਣੀ, ਖੜਾ ਰਹੀ ਫਿਰ।
ਜੇ ਇੱਕ ਵੇਚਤੀ ਬਾਬਾ
ਫਿਰ ਬਾਬੇ ਨੂੰ ਹਾਕ ਮਾਰੇਗਾ।
ਨਹੀਂ ਇਕੱਠੀਆਂ ਵੇਚੂ ਇਹ।
ਨਾ ਇਕੱਠੀਆਂ ਵੇਚਾਂ ਨਾ ਐਵੇਂ, ਮੈਨੂੰ ਤਾਂ ਪੈਸੇ ਵੱਧ ਚਾਹੀਦੇ ਆ, ਭਾਵੇਂ ਪੂਸ ਵਾਲਾ ਪਾਸਾ ਲੈ ਲਓ ਬੱਕਰੀ ਦਾ, ਕੋਈ ਚੱਕਰ ਨਹੀਂ।
ਉਹ ਚੱਲ ਤੇ ਬੱਬੂ ਆਇਆ ਬਾਬੇ ਦਾ ਮਾਨ ਤਾਂ ਕਰ ਯਾਰ, ਫਿਰ ਤਿੰਨ ਚਾਰ ਲੈ ਲਈਆਂ ਤੇਥੋਂ, ਬਹੁਤ ਵਧੀਆ ਪੈਸੇ ਲਾਤੇ।
ਜਿਹੜੇ ਨੂੰ ਦੇਖੋ, ਜਿਹੜੇ ਨੂੰ ਇਰਾਦਾ ਤੁਹਾਡੇ ਚੋਂ। ਮੈਂ ਬਾਬੇ ਦਾ ਮਾਨ ਆ, ਬਾਬੇ ਨੇ ਸੱਠ ਲਾਤਾ ਨਾ, ਜੇ ਬੱਕਰੀਆਂ ਕਿਸੇ ਨੂੰ ਪੈਂਹਠ ਦੀਆਂ ਵੀ ਦੇਤਾ ਤੁਹਾਡੀ ਜੁੱਤੀ 'ਚ ਪਾਣੀ ਭਰੂੰਗਾ।
ਹਾਂ
ਇਹ ਗੱਲ ਸੁਣੇ ਵੀ ਵਾਅਦਾ ਰਿਹਾ, ਤੁਸੀਂ ਇਹ ਵੀ ਦੇਖ ਲਓ।
ਬੰਨ ਤੇ ਯਾਰ, ਤੁਸੀਂ ਤਾਂ ਬੰਨੇਗੇ।
ਜੇ ਪੈਂਹਠ ਦੀਆਂ ਵੀ ਦੇ ਜਾਂ ਕਿਸੇ ਨੂੰ, ਜੋ ਸੋਤੋਂ ਸਾਰੀ ਮੰਡੀ ਤੋਂ ਡੰਨ ਲੱਗਾ ਉਹ ਲਾ ਦਿਓ
ਤਰੇੜ ਤੂੰ ਨਹੀਂ ਹੋਈ ਤਰੇੜ
ਪੈਂਹਠ ਦੀਆਂ ਨਹੀਂ ਦਿੰਦਾ, ਇਕਾਹਠ ਦੀਆਂ ਦੇ ਦੇਗਾ ਕਿਸੇ ਨੂੰ,
ਨਾ, ਉਹ ਕੋਈ ਗੱਲ ਨਹੀਂ ਬਾਬਾ।
ਆ ਦੋ ਹੋਰ ਵਧਾ ਕੇ ਦੇ ਦੇਗਾ।
ਜੇ
ਇਕਾਹਠ ਦੀਆਂ ਦੇ ਦੇਗਾ, ਬਾਹਠ ਦੀਆਂ ਦੇ ਦੇਗਾ। ਹੁਣ ਤਾਂ ਦੇਖੋ ਲੜਦਾਰ ਨੂੰ ਮੈਂ ਚਲੋ ਚਿਹਰੇ ਤੋਂ ਜਾਣਦਾ, ਉਹਨੇ ਵੀ ਕਹਿਤਾ ਵੀ ਦੇ ਦੇ ਯਾਰ, ਤੂੰ ਤਾਂ ਸਿਆਣੇ ਬੰਦੇ ਦੀ ਵੀ ਨਹੀਂ ਮੰਨਦਾ।
ਇਹ ਮੰਨਦਾਗਾ,
ਨਹੀਂ ਮੰਨਦਾ।
ਉਹ ਬਹੁਤ ਬੱਕਰੀਆਂ ਦੇ ਉਹ ਬਾਬੇ ਨੂੰ ਬੱਕਰੀਆਂ ਯਾਰ
ਜਦੋਂ ਇਹ ਲਾਣੇਦਾਰ ਨੂੰ ਛੇੜਿਆ ਨੇ ਨਾ, ਸਾਈ ਨਹੀਂ ਫੜਨੀ ਇਹਨਾਂ ਨੇ ਬੱਕਰੀਆਂ ਛੇੜਿਆ ਜਾ ਕੇ।
ਤਾਇਆ ਤੈਨੂੰ ਗੱਲ ਦੱਸਦਾ ਸੁਣ ਲੈ, ਬੱਕਿਆਂ ਲੈ ਲਾ ਬਾਪ ਆਪਾਂ ਆਪਣੇ। ਮੈਂ ਮੈਂ ਹੀ ਬੱਕਿਆਂ ਚੋਂ ਸੌਦਾ ਹੋਇਆ ਨਾ, ਜੇ ਤਾਂ ਹੁੰਦਾ ਮੈਂ ਪਾਸੇ ਬਾਬਾ ਫੇਰ ਤਾਂ ਹੀ ਮੈਂ ਬੋਲ ਦੇਣਾ ਸੀ।
ਬੱਕਰੀ ਬਹੁਤ ਸੜੀ ਸਹੀ ਹੈ, ਐ ਨਹੀਂ ਗੱਲ ਇਹੋ ਜਿਹੀ ਲੱਗੀ ਵੀ ਮੈਂ ਇਸ ਵਰਗੀ ਬੱਕਰੀ ਸੀ।
ਮੈਂ ਬੱਕਿਆਂ ਕੋਲ ਸੀ ਸੌਦਾ ਹੋਣ ਚ। ਇਹ ਬੱਕਿਆਂ ਕੱਲ ਪੈਸੇ ਮੈਂ ਵੀ ਲਾ ਕੇ ਕੱਲ
ਉਹ ਖੜੀ ਆ।
ਤੂੰ ਕਿੰਨਾ ਲਾ ਕੇ ਆਇਆ ਵਾ?
ਕੱਲ ਕੱਲ ਮੈਂ ਇਹਨਾਂ ਲਾਹੀ ਇੱਕ ਪੰਜ ਦਾ ਸੁਣ ਲਾ, ਇੱਕ ਦਸ ਦੀਆਂ ਲਈਆਂ ਸੁਣ ਲਾ, ਚੱਲ ਸੱਤ ਹੀ ਸੁਣ ਲਾ ਤਾਂ ਹੁਣ ਸੱਤ ਹੋਰ ਦੱਸ ਕੀ ਰਹਿ ਗਿਆ ਮਗਰ
ਹਾਂ
ਚਲੋ ਤਾਂ ਕੋਈ ਨਹੀਂ, ਲਈਆਂ ਤਾਂ ਆਪਾਂ ਯਾਰ, ਆਪਾਂ ਨੂੰ ਕੋਈ ਕੁਛ ਨਹੀਂ ਕਹਿੰਦੇ, ਆਪਾਂ ਪੰਜ ਰੁਪਏ ਲਾਈਏ ਬਾਬਾ, ਆਪਾਂ ਨੂੰ
ਹੁਣ ਕਾਹਤੋਂ ਫਿਰ ਪਰਦਾ ਚੁਕਾਉਣਾ। ਹਾਂ ਹੋਰ ਦੱਸ ਲੈ,
ਆਹੋ
ਕੋਈ ਗੱਲ ਨਹੀਂ ਹੈ ਨਾ ਵੀ ਕੋਈ ਦਿੱਕਤ ਨਹੀਂ।
ਤੈਨੂੰ ਕਹ ਤੂੰ ਚਾਰੇ ਦੇ ਲਾ, ਦੋ ਨਾ ਦੋ ਲੈ ਲਾ।
ਠੀਕ ਆ ਬਾਬਾ,
ਤੇਰੇ ਮੈਂ ਬੋਲਦਾ ਨਹੀਂ
ਚੱਲੀਏ,
ਆਉਂਦਾ ਥੋੜਾ ਠੰਡੇ ਵਾਲਾ
ਠੰਡਾ ਪੀ ਕੇ ਜਾਊ।
ਯਾਰ ਹੁਣ ਸੱਦ ਕੇ ਲਿਆ ਯਾਰ ਉਹਨੂੰ, ਭੈਣ ਉਹੀ ਗੱਲਾਂ ਉਹਦੀਆਂ, ਇਹਨੂੰ ਲਿਆ ਉਹਨੂੰ।
ਜਾ ਯਾਰ ਸੱਦ ਕੇ ਲਿਆਓ।
ਕੁਰਸੀ ਕੁਰਸੀ ਦਾ ਲੈ ਆਓ ਭੈਣ ਚੋ ਕੋਈ
ਉਹ ਅਸੀਂ ਬਾਬਾ ਬਸ ਆਉਣ ਸਾਰ ਤੈਨੂੰ ਪਹਿਲਾਂ ਬਾਬਾ ਆ ਜਾ ਉੱਠ ਕੇ, ਤੈਨੂੰ ਮੈਂ ਦੱਸ
ਨਾ
ਓਏ ਯਾਰ ਜਾ ਸੁਣ ਵੀ ਲੈ ਗੱਲ,
ਦੇਣਾ, ਆ ਜਾ, ਕੋਈ ਚੱਕਰ ਨੀ, ਉੱਠ ਕੇ ਆ ਜਾ, ਆ ਜਾ।
ਇੱਥੇ ਦੱਸ ਦੇ। ਮੈਂ ਗੱਲ ਸੁਣ ਲੈ ਉੱਠ ਕੇ
ਮੈਂ ਮੈਂ ਕਿਹਾ ਯਾਰ ਤੈਨੂੰ ਬਾਬਾ ਯਾਰ ਆ ਜਾ, ਤੂੰ ਆ ਜਾ, ਮੈਂ ਕਿਹਾ ਉਰੇ ਆ, ਆ ਜਾ, ਮੈਂ ਉੱਠ ਕੇ।
ਚੱਲ
ਇੱਥੇ ਦਾ ਕੰਨ ਲਾ ਦੇ, ਸਪੀਕਰ ਚੱਲਦੇ ਆ।
ਦੱਸ ਦੇ ਦੱਸ ਦੇ
ਜੇ ਤੁਸੀਂ ਬਾਬਾ ਬੱਕਰੀਆਂ ਰੱਖਣੀਆਂ ਤੇ ਕੋਈ ਗੱਲ ਤੁਹਾਡੀ ਖਾਤਰ ਇੱਕ ਮੇਰੀ ਗੱਲ ਤਾਂ ਸੁਣ, ਮੇਰੇ ਨਹੀਂ ਨਹੀਂ ਮੇਰੀ ਗੱਲ ਤਾਂ
ਹਾਂ ਮੈਂ ਕਾਗਜ਼ ਤੇ ਲਿਖਦਾ, ਤੂੰ ਕੀ ਕਹਿਣਾ? ਨਹੀਂ ਮੈਂ ਕਾਗਜ਼ ਤੇ ਲਿਖ ਕੇ ਸਮਝ, ਤੂੰ ਕੀ ਕਹਿਣਾ ਆ? ਇੱਕ ਮਿੰਟ ਇੱਕ ਮਿੰਟ, ਨਹੀਂ ਮੈਨੂੰ ਪਤਾ।
ਬਾਬਾ ਤੁਹਾਡੀ ਖਾਤਰ ਫਿਰ ਐਵੇਂ ਬਸ
ਆਹੋ
ਲੈ
ਹੁਣ ਬਸ
ਬਸ ਹੁਣ ਠੀਕ ਆ
ਮੈਂ ਕਾਗਜ਼ ਤੇ ਲਿਖ ਕੇ ਦੇਣ ਲੱਗਾ ਤੈਨੂੰ।
ਇਹੀ ਕੁਛ ਆ ਫਿਰ।
ਨਾ
ਹਾਂ ਬਸ ਚਲੋ ਫਿਰ,
ਚੱਲ ਲੈ ਜਾ।
ਨਾ ਨਾ ਨਹੀਂ ਲੈਣੀਆਂ ਮੈਂ ਉਹਨੇ ਉਹਨੇ ਦੀਆਂ ਨਹੀਂ ਲੈਣੀਆਂ ਮੈਂ, ਆਪਾਂ ਲੈਣੀਆਂ ਹੀ ਇੰਨੇ ਦੀਆਂ, ਲਿਖਾਈ ਮੈਂ ਕਰਾ ਦੂੰ
ਚਲ ਚੱਲ ਫਿਰ ਉਹ ਲਿਖਾਈ ਦੀ ਖਾਤਰ ਯਾਰ ਬਾਬਾ ਤੈਨੂੰ ਪਤਾ ਆਪਾਂ ਕਦੋਂ ਕਹਿੰਦੇ ਕੰਮ ਨਹੀਂ ਯਾਰ।
ਨਾ। ਬਸ ਸਿੱਧੀ ਗੱਲ ਆ।
ਉਹ ਤਾਂ ਨਹੀਂ ਕੋਈ ਗੱਲ।
ਲਿਖਾਈ ਮੈਂ ਕਰਾ ਦੂੰਗਾ।
ਉਹ ਲਿਖਾਈ ਨਹੀਂ ਯਾਰ ਬਾਬਾ, ਮੈਂ ਤੈਨੂੰ ਕਦੋਂ ਕਹਿਣਾ ਯਾਰ, ਲਿਖਾਈ ਨਾ ਦੋਸ ਨਾ ਕੀ ਇਹ ਪਹਾੜ ਹੋ ਜਾਣਗੀਆਂ ਜਾਂ ਮੰਦੀਆਂ। ਇੱਕ ਦਿਨ ਵੀ ਕਿਤੇ ਕਹਿ ਤਾਂ ਦੱਸ ਬਾਬਾ, ਇੱਕ ਦਿਨ ਵੀ ਕੋਈ ਕਹਿ ਕੇ ਦਿਖਾਵੇ ਤੂੰ ਦੱਸੋ।
ਤੈਂ ਤਾਂ ਨਹੀਂ ਕਿਹਾ।
ਨਹੀਂ ਨਹੀਂ ਉਹ ਜੇ ਹੋਰ
ਸੌ ਰੁਪਈਏ ਪਿੱਛੇ ਬਾਹਰ ਲਾਉਣ ਲੱਗ ਜਾਂਦੇ ਜਾ ਕੇ।
ਹੈ
ਉਹਦਾ ਫਿਰ ਬੰਦੇ ਗੰਦ ਆ।
ਬਹੁਤ ਕੁਛ ਕਹੀ ਜਾਂਦਾ ਆਪਣਾ, ਕੋਈ ਕਹਿ ਕੇ ਦਿਖਾਵੇ ਇੱਕ ਦਿਨ ਵੀ।
ਆ ਲੈ ਫੜ, ਬਸ ਇੱਕ ਨੋਟ ਪੈ ਗਿਆ, ਇੱਕ ਹਜ਼ਾਰ ਰੁਪਈਆ ਬਸ, ਇਹ ਤੋਂ ਵੱਧ ਨਹੀਂ ਲੈਣਾ।
ਬਾਬਾ ਤੇਰਾ ਸੌ ਲੜਾ ਮਾਣ ਕਰੀ ਨਾ ਮੈਂ, ਐਂ ਗੱਲ ਸੁਣ ਲੈ ਮੇਰੀ,
ਮਾ ਮਾਣ ਹੀ ਆ, ਮੈਂ ਵੀ ਤੇਰਾ ਮਾਣ ਕਰਤਾ, ਮੈਂ ਸਹੁੰ ਭੰਨਤੀ ਆਪਦੀ, ਬਸ ਬੋਲੀ ਨਾ ਹੁਣ।
ਚੱਲ ਕੋਈ ਨਾ ਬਾਬੂ।
ਠੁੰਡੇ ਠੁੰਡੇ ਤਾਂ ਕੋਈ ਨਹੀਂ ਚੱਲੀ ਜਾਣੇ
ਆ ਲੈ ਫੜ,
ਆ ਮਾਰਾ ਹੱਥ।
ਆ। ਪਾ ਦੇ ਠੰਡਾ ਇੱਧਰ ਆ ਮੇਜਰ ਨੂੰ ਆ
ਪਰ ਇਧਰੋਂ ਐਂ ਜੇ ਕਰਕੇ ਕਿਵੇਂ ਕਰਦਾ ਹੁਣ ਇੱਥੇ ਜੇ ਕਿਵੇਂ ਰਾਤ ਕਰੀ ਜਾਂਦਾ ਐਂ ਜੇ।
ਆ ਇੱਧਰ ਪਾ ਮੇਜਰ ਨੂੰ ਠੰਡਾ ਪੀ ਲੋ। ਆ ਪਾ ਇਹਨਾਂ ਨੂੰ ਆ ਬਾਈ ਆ ਫੜੀ ਜੇ ਮੈਂ ਮਾਰ ਆਓ ਜੀ ਪਾ ਬਾਂਹ ਫੜ ਦੇ ਆ ਫੜਾ ਦੂਜਾ ਮੇਜਰ ਨੂੰ। ਇੱਕ ਦੋ ਤਿੰਨ ਤਰੇਹਠ ਚੌਂਹਠ
ਨਹੀਂ ਆਪਾਂ ਨੂੰ ਦੇ ਕੇ ਖੁਸ਼ ਸੀ ਬੱਕਰੀਆਂ।
ਆਹ ਦੋ ਲਈਆਂ ਨੇਗੀਆਂ, ਬੜਾ ਕੁਛ ਕਰਿਆ, ਮਿੱਠੇ ਪੋਚੇ ਵੀ ਮਾਰੇ, ਠੰਡੇ ਪਿਆ ਕੇ ਫੇਰ ਬੱਕਰੀਆਂ ਦਈਆਂ ਨੇਗੀਆਂ।
ਪੈਂਹਠ ਛਿਆਹਠ ਸਤਾਹਠ ਅਠਾਹਠ ਉਣੱਤਰ ਸੱਤਰ ਇਕਹੱਤਰ ਬਹੱਤਰ ਤਿਹੱਤਰ ਚੁਹੱਤਰ ਪੰਝੱਤਰ
ਖੜਾ
ਛੇ ਬੱਕਰੀਆਂ ਲੈ ਲਈਆਂ ਜੀ
ਛਿਹੱਤਰ
ਤਾਂ ਹੋ ਜਾ ਬਾਬਾ
ਇਹਨਾਂ ਤੋਂ,
ਸਤੱਤਰ ਅਠੱਤਰ
ਜੀ, ਖੜਾ ਤਾਂ ਹੋ ਜਾਓ।
ਹੰਭਾਤਾ ਇਹਨਾਂ ਨੇ ਮੈਨੂੰ।
ਹੰਬਾ ਤਾਂ ਫਿਰ
ਉਨਾਸੀ ਅੱਸੀ
ਹਾਂ
ਮਾੜਾ ਜਿਹਾ ਖੜਾ ਤਾਂ ਸੀ।
ਇਕਿਆਸੀ ਬਿਆਸੀ ਤਿਰਾਸੀ ਚੁਰਾਸੀ ਪਚਾਸੀ ਛਿਆਸੀ ਸਤਾਸੀ
ਲਈਆਂ ਆ ਬੱਕਰੀਆਂ।
ਰੁਪਈਏ ਵੀ ਮੈਨੂੰ ਲੱਗਾ ਰੁਪਈਏ
ਅਠਾਸੀ।
ਆ ਜਾ
ਜ਼ਿਆਦੇ ਲੈ ਲਏ ਬਾਬੇ ਤੋਂ, ਖੜਾ ਵੀ ਨਹੀਂ ਹੋਇਆ ਜਾਂਦਾ ਹੁਣ।
ਨਹੀਂ ਨਹੀਂ ਬਾਬਾ ਕੋ ਪੈਸੇ ਦੇ ਬੱਕੇ ਲੈ ਜਾ ਪੈਸਾ ਸਾਡੇ ਕੋਲ ਬਾਬਾ ਕੋ ਵੰਡਿਆ ਨਹੀਂ।
ਪੈਸੇ ਤਾਂ ਫੜਦੇ ਨਹੀਂ ਸੀ ਇਹ।
ਆਹ ਦੋ ਲਈਆਂ ਨੇਗੀਆਂ, ਰੁਪਈਏ ਤਾਂ ਲਾਤੇ ਚਲੋ ਫੁੱਲ।
ਲਿਆ ਹੁਣ, ਛੋੜ ਛਾੜ ਕਰੋ ਕਰਾਂ।
ਆਹ ਚੈੱਕ ਕਰਾ ਬਈ,
ਥੋੜ ਹੁਣ ਹੋ ਗਈ,
ਨਾ ਨਾ ਛੋੜ ਕਰਨੀ ਆ
ਇਹ ਗੱਬਣਾ
ਥੋੜ ਹੋ ਗਈ
ਨਾ ਨਾ
ਨੇਗੀਆਂ,
ਆ ਕਿੰਨੇ ਹੈਗੇ?
ਗਿਆਰਾਂ ਹਜ਼ਾਰ।
ਉਹ ਗੱਬਣਾ ਨੇ ਬਾਬੇ, ਗੱਬਣਾ ਨੇ ਇਹ।
ਪੰਜ ਸੌ ਸੱਠ ਤੋਂ ਕੋਈ ਨਹੀਂ ਛੋੜਨਾ ਤਾਂ ਕੋਈ ਨਹੀਂ ਉਹ ਸਸਤੀਆਂ। ਨਹੀਂ ਨਹੀਂ ਬਾਈ ਦੁੱਧ ਵਾਲੀਆਂ ਬਾਈ, ਆਪਾਂ ਤਾਂ ਲਈਆਂ ਹੀ ਸੀ
ਤੂੰ ਐਵੇਂ ਬੈਠ।
ਉਹ ਫਿਰ ਇੰਨੇ ਕਹਿੰਦੇ ਮੈਂ ਨਾ ਕਹਿੰਦਾ ਫਿਰ ਕੰਮ ਗਲਤ
ਬੱਕਰੀਆਂ ਮੈਂ ਦੁੱਧ ਵਾਲੀ।
ਇਹ ਬਾਬੇ ਹੋਰਾਂ ਨੇ ਮੇਲੇ ਜਿੱਤਣੇ
ਹੋਣਾ ਸੀ।
ਨਹੀਂ
ਮੰਨਦਾ ਕੰਮ।
ਨੇਗੇ, ਐਵੇਂ
ਨਹੀਂ ਕੋਈ ਨਹੀਂ ਛੋੜਨਾ ਤਾਂ ਕੀ
ਉਹ ਲਿਆ ਪਰਚੀ ਤੇ ਕਟਵਾ ਲਓ ਭਾਈ।
ਜੀ।
ਆ ਗਿਆਨੀ ਆਪ ਪਰਚੀ ਮੇਰੇ
ਬੱਬੂ ਨੇ
ਹਾਂਜੀ ਮਹਾਰਾਜ
ਕੋਲੇ ਹੈ,
ਹੁਣ ਦੱਸੋ ਬਾਬਾ ਜੀ,
ਤਰਸੇਮ ਸਿੰਘ ਜੀ,
ਬੱਬੂ ਨੇ ਚਾਰ ਚਾਰ ਲੀਟਰ ਦੀ ਗਾਰੰਟੀ ਕਰਕੇ ਦਿੱਤੀ ਨਾ
ਰੁਪਈਏ ਫੰਡਰਾਂ ਦੇ ਇੰਨੇ ਰੁਪਈਏ ਕੌਣ ਲਾਉਂਦਾ ਹੁੰਦਾ ਹੈਗਾ?
ਗਾਰੰਟੀ ਕੋਈ ਨਹੀਂ ਆਪਣੀ ਦੁੱਧ ਦੀ।
ਬਾਬਾ।
ਕਿ ਵਾਧੂ ਆਏ ਨੇ ਜੀ ਪੈਸੇ?
ਬਾਬਾ ਚਾਰ ਚਾਰ ਲੀਟਰ ਦੀ ਗਾਰੰਟੀ ਦਿੱਤੀ ਇਹਨਾਂ ਨੇ।
ਬਾਬਾ ਜੀ ਇੱਕ ਮਿੰਟ
ਹਾਂ
ਆਓ ਬਾਈ ਘਟਾ ਦੋ।
ਸੁਣੋ। ਤਰਸੇਮ ਸਿੰਘ ਜੀ, ਤੁਸੀਂ ਕਹਤਾ ਫੰਡਰਾਂ ਫੰਡਰਾਂ ਜ਼ਰੂਰ ਨੇ ਬਾਈ ਜੀ, ਇਹ ਬੱਕਰੀਆਂ ਲੱਖ ਲੱਖ ਰੁਪਏ ਦੀ ਬੱਕਰੀ ਆ,
ਹਾਂ ਠੀਕ ਹੈ ਜੀ।
ਉਨਤਾਲੀ ਉਨਤਾਲੀ ਉਨਤਾਲੀ
ਉਨਤਾਲੀ ਪਲੱਸ ਹਾਈਟ ਆ ਬੱਕਰੀਆਂ ਦੀ, ਤੇ ਜਿੱਦਣੇ ਸੂਣ ਤੇ ਆ ਗਈਆਂ ਲੱਖ ਰੁਪਏ ਦੀ ਨਾ।
ਹੂੰ ਹੂੰ
ਪਰ ਜਿਵੇਂ ਕਹਿ ਦਈਏ ਜਿਹੜੀ ਪੱਚੀ ਤੀਹ ਹਜ਼ਾਰ ਵਾਲੀ ਬੱਕਰੀ ਤਾਜ਼ੀ ਸੂਈ ਹੋਈ, ਤਾਜ਼ੀ ਸੂਈ ਪੱਚੀ ਤੀਹ ਹਜ਼ਾਰ ਦੀ ਮਿਲਦੀ ਹੈ ਨਾ, ਉਹਦੇ ਜਿੰਨਾ ਦੁੱਧ ਹੁਣ ਕੱਢ ਦੇਣੇ ਇਹਨਾਂ ਨੇ, ਢਾਈ ਢਾਈ ਤਿੰਨ ਤਿੰਨ ਲੀਟਰ ਦੁੱਧ ਬੱਕਰੀਆਂ
ਹੂੰ ਠੀਕ ਹੈ ਜੀ।
ਬੈੱਡ ਬਹੁਤ ਆ ਬੱਕਰੀਆਂ ਦਾ।
ਦੇਣਗੀਆਂ।
ਇਹ ਕਦੋਂ ਦੀਆਂ ਸੂਈ ਹੋਈਆਂ ਨੇ?
ਬਾਬਾ ਜੀ ਆਪਾਂ ਨੂੰ ਕੋਈ ਪਤਾ ਨਹੀਂ, ਚਾਹੇ ਦੋ ਮਹੀਨੇ ਦੀਆਂ, ਤਿੰਨ ਮਹੀਨੇ ਦੀਆਂ, ਚਾਰ ਮਹੀਨੇ ਦੀਆਂ, ਜਦੋਂ ਦੀਆਂ ਮਰਜ਼ੀ ਸੂਈਆਂ, ਪਰ ਅੱਜ ਦੀ ਘੜੀ ਇਹ ਬੱਕਰੀਆਂ ਨੇ ਹੁਣ ਵੀ ਮੇਰੇ ਕੋਲ ਜਾ ਕੇ ਤਿੰਨ ਮਹੀਨੇ ਦੁੱਧ ਦੇਣਾ, ਤਿੰਨ ਮਹੀਨੇ ਦੁੱਧ ਦੇਣਾ ਇਹਨਾਂ ਨੇ ਠੋਕ ਕੇ।
ਠੀਕ ਹੈ, ਤਿੰਨ ਮਹੀਨੇ। ਹੂੰ
ਆ ਜੇਠ ਹਾੜ ਸਾਉਣ ਭਾਦੋਂ ਦੇ ਵਿੱਚ ਜਾ ਕੇ ਬੱਕਰੀਆਂ ਛੱਡਣਾ, ਸਾਉਣ 'ਚ ਬੱਕਰੀਆਂ ਕ੍ਰੋਸ ਕਰਾਉਣੀਆਂ।
ਹੂੰ
ਆ ਖੜਿਆ ਸਿਆਣੇ ਬਜ਼ੁਰਗ, ਸਾਉਣ 'ਚ ਕ੍ਰੋਸ ਕਰਾਵਾਂਗੇ, ਭਾਦੋਂ ਦੇ ਭਾਦੋਂ ਦੇ ਮਹੀਨੇ ਤੱਕ ਦੁੱਧ ਦੇਣਾ ਇਹਨਾਂ ਨੇ।
ਹੂੰ ਠੀਕ ਹੈ ਜੀ,
ਚਾਰ ਮਹੀਨੇ ਦੁੱਧ ਦੇਣਗੀਆਂ ਬੱਕਰੀਆਂ ਮਾਰੀ, ਅੱਧੀ ਕੀਮਤ ਤਾਂ ਦੁੱਧ ਤੋਂ ਕੱਢ ਜਾਣੀ ਇਹਨਾਂ ਨੇ।
ਕੱਢ ਜਾਣੀਆਂ।
ਉਦੋਂ ਬਾਅਦ ਵਿੱਚ ਬਾਈ ਜੀ ਆਹ ਬੱਕਰੀ ਆ ਤਾਜੀ ਸੂਣ ਤੇ ਆਈ ਸੱਤਰ ਪਝੱਤਰ ਹਜ਼ਾਰ ਦੀ, ਜਿਹਨੂੰ ਮਰਜ਼ੀ ਫੜਾ ਦਿਓ।
ਹੂੰ ਠੀਕ ਹੈ,
ਆਹ ਬੱਕਰੀ ਲੱਖ ਰੁਪਏ ਨੂੰ ਨਹੀਂ ਮਿਲਦੀ ਤਾਜੀ ਸੂਣ ਤੇ ਆਈ।
ਠੀਕ ਹੈ ਜੀ।
ਇਹ ਬੱਕਰੀਆਂ ਘਰੇ ਵੀਰੇ ਜੇ ਬਣਾਉਣੀਆਂ ਤਾਂ ਭਲਿਆਟੀਆਂ ਲੈ ਕੇ ਬਣਨੀਆਂ, ਜੇ ਹੁਣ ਮੇਰੇ ਕੋਲੇ ਸਮਰੱਥਾ ਤਾਂ ਤੀਹ ਹਜ਼ਾਰ ਦੀ ਆ, ਮੈਂ ਬੱਕਰੀ ਤੇ ਅੱਖ ਰੱਖੀ ਬੈਠਾ ਲੱਖ ਵਾਲੀ ਤੇ, ਉਹ ਬਣੂਗੀ ਕਿਵੇਂ?
ਹੂੰ ਹੂੰ
ਤੀਹ ਹਜ਼ਾਰ ਰੁਪਏ ਦੀ ਤਾਂ ਬਣੂਗੀ ਜੇ ਮੈਂ ਭਲਿਆਟੀ ਲਊਂਗਾ।
ਬਾਬੂ ਠੰਡਾ ਪੀਣ ਲੱਗ ਗਿਆ।
ਕਲਿਆਟੀ ਲੈ ਜਾਣੀ ਕਿ ਬਾਬਾ ਜੀ ਇਹਨੂੰ ਤਿਆਰ ਕਰਕੇ ਫੇਰ ਵੇਚਣਗੇ, ਫੇਰ ਗੱਲਬਾਤ ਲਾਉਣਗੇ, ਅੱਗੇ ਵਧਾਉਣਗੇ।
ਐਵੇਂ ਉਹ ਪਹਿਲਾਂ ਤੈਨੂੰ ਨਹੀਂ, ਬਾਅਦ ਸੂਣ ਤੇ ਰੇਟ ਵਧਿਆ ਬਾਬਾ, ਉਹ ਠੰਡਾ ਪੀਣ ਲੱਗ ਗਿਆ, ਉਹ
ਕੋਈ ਨਹੀਂ।
ਠੀਕ ਹੈ, ਜਾਣੀ ਕਿ ਉਨਤਾਲੀ ਉਨਤਾਲੀ ਹਾਈਟ ਦੀਆਂ ਤਾਂ ਹੈਗੀਆਂ ਨੇ।
ਸੂਣ ਤੋਂ ਬਾਅਦ ਰੇਟ ਵਧਣਾ ਵਾ। ਬੱਬੂ ਨੇ ਕਿਹਾ ਲੈ ਵੀ ਕੰਮ ਖਰਾਬ ਹੋ ਗਿਆ।
ਉਨਤਾਲੀ ਉਨਤਾਲੀ ਹਾਈਟ ਦੀਆਂ ਬੱਕਰੀਆਂ ਜੀ, ਇਹਨਾਂ ਤੋਂ ਆਪਾਂ ਛੇ ਬੱਕਰੀਆਂ ਲੈ ਲਈਆਂ ਅੱਜ।
ਹੂੰ ਇਹ ਦੁੱਧ ਕਿੰਨਾ ਕਹਿੰਦਾ ਵੀ ਕੱਢੂ ਬਾਈ?
ਦੁੱਧ ਦੀ ਕੋਈ ਗਾਰੰਟੀ ਨਹੀਂ ਜੀ ਇਹਦੀ,
ਮੈਂ ਤਾਂ ਕੋਈ ਗਰੰਟੀ ਨਹੀਂ ਲਈ, ਮੈਂ ਤਾਂ ਲਈਆਂ ਸੀਗੀਆਂ ਜੀ।
ਕਿਉਂ? ਅੱਛਾ,
ਨਾ ਗੱਬਣ ਦੀ ਗਾਰੰਟੀ ਨਾ ਦੁੱਧ ਦੀ ਗਾਰੰਟੀ, ਇਸ ਵਕਤ ਹਾਜ਼ਰ ਦੀ ਗਾਰੰਟੀ ਆ ਵੀ ਆਹ ਅਸਲਾ ਖੜਾ।
ਇਹ ਫਿਰ ਤੁਸੀਂ ਮੇਲੇ 'ਚ ਪਾਉਣੀ ਹੋਊ?
ਬਾਬਾ ਜੀ ਕੋਈ ਪਤਾ ਨਹੀਂ, ਇਹ ਤਾਂ ਹੁਣ ਵਕਤ ਹੀ ਦੱਸੋ।
ਇਹ ਤਾਂ ਹੁਣ ਪਾਉਣੀ ਪਊਗੀ, ਇਹ ਤਾਂ ਹੁਣ ਭਾਈ ਮੇਲੇ 'ਚ ਪਊਗੀ।
ਨਹੀਂ, ਥਣ ਚੱਡੇ ਬਹੁਤ ਲੱਗੇ ਬਈ ਬੱਕਰੀਆਂ ਨੂੰ।
ਠੀਕ ਹੈ,
ਮੇਲੇ ਮੇਲਾ ਬਾਈ ਜੀ ਮੈਂ ਦੱਸ ਦਿਆਂ, ਮੇਲੇ ਦੀ ਤਿਆਰੀ ਕਰ ਲਓ, ਵੀਡੀਓ ਪਈ ਜਾਣੀਆਂ ਵਾਰੀ-ਵਾਰੀ।
ਹਾਂ
ਜਿਹੜਾ ਹੁਣ ਵੀਰਵਾਰ ਆਊਗਾ
ਜੀ
ਪਿਆਰੇ ਪਾਈ ਗੱਲ
ਤੇ ਬਾਈ ਤਰੀਕ ਨੂੰ, ਦਿਨ ਵੀਰਵਾਰ ਨੂੰ ਬੱਕਰੀਆਂ ਸ਼ਾਮ ਨੂੰ ਖਾਲੀ ਹੋਣਗੀਆਂ ਇੱਥੇ ਐਸੇ ਜਗ੍ਹਾ 'ਚ, ਪਿੰਡ ਮੁੱਲਾਪੁਰ ਜ਼ਿਲ੍ਹਾ ਲੁਧਿਆਣਾ, ਜਿੱਥੇ ਆਪਾਂ ਮੇਲਾ ਲਾਉਂਦੇ ਆ।
ਬਾਈ ਜੀ।
ਤੇ ਰਾਤ ਨੂੰ ਤੇਈ ਤਰੀਕ ਦੀ ਰਾਤ ਨੂੰ ਵੀਰੇ ਚੌਂਕੀ ਦਾ ਪ੍ਰਬੰਧ ਹੋਊਗਾ, ਜਿਹੜੇ ਆਪਾਂ ਬੱਕਰੀਆਂ ਵਾਲੇ ਚੌਂਕੀ ਭਰਾਉਂਦੇ ਹੋ, ਜਿੱਥੇ ਮਰਜ਼ੀ ਬੈਠੇ ਹੋ, ਆਪਦਾ ਆਨੰਦ ਲਾਓ, ਲਾਈਟਾਂ ਦਾ ਪੱਖਿਆਂ ਦਾ ਸਾਰਾ ਪ੍ਰਬੰਧ ਹੋਊਗਾ।
ਹੂੰ
ਬਾਈ ਤਰੀਕ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਹੋਣਗੀਆਂ ਵੀਰਵਾਰ ਨੂੰ। ਜੁਮੇ ਵਾਲੇ ਦਿਨ ਸਵੇਰ ਦੀ ਚਵਾਈ, ਸ਼ਾਮ ਦੀ ਚਵਾਈ ਤੇਈ ਤਰੀਕ ਦੀ, ਚੌਵੀ ਤਰੀਕ ਸ਼ਨੀਵਾਰ ਦੀ ਸਵੇਰ ਦੀ ਚਵਾਈ ਲਾ ਕੇ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ, ਜਿਹਦੇ ਵਿੱਚ ਆਪਣੇ ਪੰਜਾਬ ਸਰਕਾਰ ਦੇ ਸਾਡੇ ਹਲਕੇ ਦੇ ਇੰਚਾਰਜ ਕੰਗ ਸਾਹਿਬ ਬੱਕਰੀਆਂ ਨੂੰ ਇਨਾਮ ਵੰਡ ਕਰਨਗੇ। ਤੇ ਬਾਕੀ ਜਿਹੜਾ ਉਦਘਾਟਨ ਆ ਉਹ ਵੀ ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸ ਦੇਣਾ ਵਾ ਵੀ ਜਿਹੜਾ ਉਦਘਾਟਨ ਆ ਉਹ ਵੀ ਸਾਡੇ ਜਿਹੜੇ ਸਿਆਸੀ ਮਾਹਰ ਨੇ ਸਾਡੇ ਇਲਾਕੇ ਦੇ, ਕਿਉਂਕਿ ਸਾਡੇ ਲਈ ਸਾਰੇ ਸਾਂਝੇ ਨੇ, ਸਾਡੇ ਲਈ ਸਭ ਇੱਕ ਨੇ। ਸਾਡੇ ਕੋਲ ਸਾਰੀਆਂ ਤਰ੍ਹਾਂ ਦੇ ਜਿਹੜੇ ਵੀਰ ਆ ਪਾਲੀ ਤੇ ਵਪਾਰੀ ਆਉਂਦੇ ਨੇ, ਭਾਵੇਂ ਉਹ ਕਿਸੇ ਪਾਰਟੀ ਨਾਲ ਜੁੜਿਆ, ਸਾਡਾ ਕੋਈ ਮਤਲਬ ਨਹੀਂ। ਸਾਡਾ ਮਤਲਬ ਅਸੀਂ ਹਰੇਕ ਨੂੰ ਸਤਿਕਾਰ ਦੇਣਾ, ਭਾਵੇਂ ਕਿ ਕਾਂਗਰਸੀ ਹੋਣ, ਅਕਾਲੀ ਦਲ ਵਾਲੇ ਹੋਣ, ਭਾਵੇਂ ਕਿ ਆਮ ਪਾਰਟੀ ਵਾਲੇ ਆ, ਭਾਵੇਂ ਕਿ ਕੋਈ ਹੋਰ ਪਾਰਟੀ ਆ, ਅਸੀਂ ਸਾਰਿਆਂ ਨੂੰ ਸਤਿਕਾਰ ਦੇਣਾ, ਸਭ ਨੂੰ ਬਰਾਬਰ ਰੱਖਣਾ।
ਹੂੰ
ਅਸੀਂ ਜਿਹੜੇ ਸਾਡੇ ਮੌਜੂਦਾ ਸਰਕਾਰ ਦੇ ਇੰਚਾਰਜ ਆ ਕੰਗ ਸਾਹਿਬ, ਉਹ ਚੌਵੀ ਤਰੀਕ ਨੂੰ ਤਕਰੀਬਨ ਸਾਡੇ ਕੋਲੇ ਅਸੀਂ ਸਮਾਂ ਉਹਨਾਂ ਨਾਲ ਨਿਸ਼ਚਿਤ ਕਰ ਲਾਂਗੇ, ਉਹ ਇਨਾਮਾਂ ਦੀ ਵੰਡ ਕਰਨਗੇ।
ਉਹਨੂੰ ਕਹੇ।
ਬਾਕੀ ਅਸੀਂ ਪ੍ਰੋਗਰਾਮ ਬਣਾਉਂਦੇ ਆ ਵੀ ਉਦਘਾਟਨ ਜਾਂ ਵਿੱਚ ਮੇਲੇ ਵਿੱਚ ਹਾਜ਼ਰੀ ਹੋਰ ਕੌਣ-ਕੌਣ ਸਾਡੇ ਲਵਾਉਣਗੇ, ਉਹ ਮਹਾਨ ਸ਼ਖਸੀਅਤ ਨਾਲ ਤੁਹਾਡੇ ਨਾਲ ਮਿਲਾਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ ਤਿਆਰੀ ਕਰ ਲਓ, ਮੇਲਾ ਵੱਡਾ ਹੋਊਗਾ, ਵੱਡੇ ਹੀ ਇਨਾਮ ਹੋਣਗੇ, ਜਿਹਦੇ ਵਿੱਚ ਸਭ ਤੋਂ ਵੱਧ ਸਹਿਯੋਗ ਜਿਹੜੇ ਸਾਡੇ ਐਨ ਆਰ ਆਈ ਵੀਰ ਤੇ ਜਾਂ ਸਾਡੇ ਫਾਰਮਿੰਗ ਵਾਲੇ ਵੀਰ ਆ, ਜਿਨ੍ਹਾਂ ਦੇ ਵਿੱਚ ਬਾਈ ਮਨਜਿੰਦਰ ਸਿੰਘ ਬਰਮੀ ਗੁਰਦਿੱਤ ਗੋਡ ਫਾਰਮ ਇੰਗਲੈਂਡ ਵਾਲੇ, ਬਾਈ ਟਿੰਮੀ ਬਾਈ ਬਿਰਸਾ ਫਾਰਮ ਵਾਲੇ ਇੰਗਲੈਂਡ ਤੋਂ, ਤੇ ਇਸੇ ਤਰ੍ਹਾਂ ਹੀ ਸਾਡੇ ਹੈਪੀ ਬਰਸਾਲ ਬਾਈ ਆਪਣੇ ਹੈਪੀ ਬਰਸਾਲ ਤੇ ਨਾਲ ਹੀ ਸਾਡੇ ਗੁਰਲਾਲ ਸਿੰਘ ਜੀ ਸਿੱਧੂ ਝੁੱਗੀਆਂ ਕੇਹਰ ਸਿੰਘ ਵਾਲਾ ਜ਼ਿਲ੍ਹਾ ਜਲਾਲਾਬਾਦ ਤੋਂ, ਤੇ ਇਸੇ ਤਰ੍ਹਾਂ ਹੀ ਸਾਡੇ ਸਨੀ ਗਿੱਲ ਰਣੀਆਂ ਜਿਹੜੇ ਕਿ ਜੱਦੀ ਪੋਸਤੀ ਸਰਦਾਰ ਵੱਜਦੇ ਨੇ ਬਾਈ ਜੀ, ਘੋੜਿਆਂ ਦੀ ਦੁਨੀਆ ਦੇ ਵਿੱਚ ਨੰਬਰ ਵਨ ਤੇ ਬੱਕਰੀਆਂ ਦੀ ਦੁਨੀਆ ਦੇ ਵਿੱਚ ਵੀ ਉਹਨਾਂ ਨੇ ਆਪਣਾ ਨਾਮ ਨਾ ਖੱਟਿਆ, ਨਵੇਂ ਨੰਬਰ ਵਨ ਬਣੇ ਨੇ। ਤੇ ਇਸੇ ਤਰ੍ਹਾਂ ਮੱਝਾਂ ਗਾਈਆਂ ਦੀ ਦੁੱਧ ਚਵਾਈ ਇੰਡੀਆ ਲੈਵਲ ਦੀਆਂ ਮੱਝਾਂ ਜੇਤੂ ਉਹਨਾਂ ਦੇ ਘਰੇ ਖੜੀਆਂ ਨੇ, ਉਹ ਬਾਈ ਜੀ ਦਾ ਧੰਨਵਾਦ ਕਰਦੇ ਆ। ਉਹਨਾਂ ਵੱਲੋਂ ਇਨਾਮ ਦਿੱਤੇ ਜਾਣੇ ਨੇ। ਪਹਿਲਾ ਇਨਾਮ ਗੁਰਦਿੱਤ ਗੋਡ ਫਾਰਮ ਵੱਲੋਂ ਫਰਾਈ ਦਿੱਤੀ ਜਾਣੀ ਆ, ਦੂਜਾ ਇਨਾਮ ਸਾਡੇ ਗੁਰਲਾਲ ਬਾਈ ਜੀ ਝੁੱਗੀਆਂ ਕੇਰ ਸਿੰਘ ਵਾਲਾ, ਉਹਨਾਂ ਵੱਲੋਂ। ਤੀਜਾ ਇਨਾਮ doctor Bhupinder Singh ji Ganga Nagar green pocket goat farm ਵਾਲੇ, ਉਹਨਾਂ ਵੱਲੋਂ। ਚੌਥਾ ਇਨਾਮ ਰਮਜ਼ਾਨ ਦਾਖੇ ਵੱਲੋਂ। ਪੰਜਵੇਂ ਤੋਂ ਲੈ ਕੇ ਗਿਆਰ੍ਹਵੇਂ ਤੱਕ ਸਨੀ ਗਿੱਲ ਰਣੀਆਂ ਘੋੜਿਆਂ ਵਾਲੇ ਵੀਰ ਤੇ ਬੱਕਰੀਆਂ ਦਾ ਗੋਟ ਫਾਰਮ ਬਹੁਤ ਤਕੜਾ, ਉਹਨਾਂ ਦੇ ਘਰੇ ਜਾ ਕੇ ਆਇਆ, ਬੜੀਆਂ ਰੂਹ ਖੁਸ਼ ਹੁੰਦੀ ਆ ਬੱਕਰੀਆਂ ਦੇਖ ਕੇ, ਇੰਨੀ ਵਧੀਆ ਉਹਨਾਂ ਦੀ ਪਰਵਰਿਸ਼ ਕਰ ਰਹੇ ਨੇ ਤੇ ਉਹਨਾਂ ਵੱਲੋਂ ਇਨਾਮ ਦਿੱਤੇ ਜਾਣੇ ਆ। ਬਾਕੀ ਸਾਡੇ ਨਗਰ ਬੰਨਿਓ ਵੀ ਮੌਕੇ ਤੇ ਇਨਾਮ ਦਿੱਤੇ ਜਾਣਗੇ। ਗ੍ਰਾਮ ਪੰਚਾਇਤ, ਐਨ ਆਰ I ਵੀਰ, ਨਗਰ ਮੁੱਲਾਪੁਰ ਦੇ ਸਾਰਿਆਂ ਦਾ ਹੀ ਧੰਨਵਾਦ ਆ, ਸਾਰੀਆਂ ਕਲੱਬਾਂ ਦਾ ਧੰਨਵਾਦ ਤੇ ਸਾਰੇ ਸਹਿਯੋਗ ਦੇ ਰਹੇ ਨੇ। ਇਸ ਲਈ ਬੇਨਤੀ ਆ ਬੱਕਰੀਆਂ ਪਾਲਕ ਵੀਰਾਂ ਨੂੰ ਕਿ ਜਿਹੜੇ ਦੁੱਧ ਦੇ ਕੰਮ ਕਰਦੇ ਆ, ਬੱਕਰੀਆਂ ਦੀ ਬਰੀਡ ਤੇ ਵੀ ਕੰਮ ਕਰੋ, ਜ਼ਿਆਦਾਤਰ ਦੁੱਧ ਦੇ ਪੈਦਾਵਾਰ ਵਾਲੀਆਂ ਬੱਕਰੀਆਂ ਰੱਖੋ ਤੇ।